ਕਾਫੀ ਦੁਖਦਾਈ ਮੰਜ਼ਰ ਚੋਂ ਪਿਛਲੇ ਇੱਕ ਮਹੀਨੇ ਤੋਂ ਪੰਜਾਬ ਲੰਘਿਆ ਹੈ। ਲਗਭਗ ਦੋ ਹਜ਼ਾਰ ਪਿੰਡ ਆ ਹੁਣ ਐਸਟੀਮੇਟ 'ਚ ਆਇਆ ਹੈਗਾ ਵੀ ਪ੍ਰਭਾਵਿਤ ਹੋਏ ਨੇ। ਉਹਨਾਂ ਇਲਾਕਿਆਂ ਵਿੱਚ ਘਰ ਵੀ ਉਹਨਾਂ ਦੇ ਨੁਕਸਾਨੇ ਗਏ ਆ ਜਿਹੜੇ ਪਹਿਲਾਂ ਹੀ ਬਹੁਤ ਗਰੀਬੀ ਦੀ ਮਾਰ ਝੱਲ ਰਹੇ ਆ ਤੇ ਬੜੇ ਆਰਥਿਕ ਤੌਰ ਤੇ ਜਿਹੜੇ ਆਪਾਂ ਕਹਿ ਸਕਦੇ ਹਾਂ ਮੁਸ਼ਕਲਾਂ ਵਿੱਚ ਨੇ।
ਹੂੰ ਹੂੰ
ਉਸ ਪੂਰੀ ਪਗਡੰਡੀ 'ਚ ਫਿਰੋਜ਼ਪੁਰ ਤੋਂ ਲੈ ਕੇ ਮਾਝੇ ਵਾਲਾ ਸਮੁੱਚੀ ਬੈਲਟ ਹੈ ਜਿਹੜੀ, ਉਹਦੇ ਵਿੱਚ ਗਰੀਬ ਪਰਿਵਾਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਤੇ ਕਿਸਾਨਾਂ ਦਾ ਜਿਹੜਾ ਹੋਇਆ, ਜ਼ਿਮੀਂਦਾਰਾਂ ਦਾ, ਉਹ ਵੀ ਤੀਹ ਤੀਹ ਪੈਂਤੀ ਪੈਂਤੀ ਕਿੱਲੇ ਜਿਹੜੀ ਹੈਗੀ ਜ਼ਮੀਨ ਆ ਉਹ ਇੱਕਦਮ ਸਾਰੀ ਖਤਮ ਹੋ ਗਈ ਹੋਈ ਹੈ, ਰੇਤਾ ਭਰ ਗਿਆ ਹੋਇਆ, ਉਹ ਸਾਰਾ ਜਿਹੜਾ ਉਹਨਾਂ ਦੀ ਇਕਨੋਮੀ ਦਾ ਸਾਧਨ ਸੀ, ਉਹ ਰੀੜ੍ਹ ਦੀ ਹੱਡੀ ਆ, ਉਹ ਟੁੱਟੀ ਹੋਈ ਹੈ।
ਹੂੰ ਹੂੰ
ਇਸ ਬਿਪਤਾ ਨੇ ਸਿੱਖਾਂ ਨੂੰ ਸਿੱਖਾਂ ਦੇ ਤੌਰ ਤੇ ਸੋਚਣ ਲਾਇਆ ਹੈ, ਪੂਰੇ ਪੰਜਾਬ ਮਾਨ ਧਰਤੀ ਦੇ ਤੌਰ ਤੇ ਵੀ ਅਸੀਂ ਇਸ ਧਰਤੀ ਦੇ ਜਾਏ ਹੈਗੇ ਹਾਂ। ਸੋ ਸਾਡਾ ਹੋਮਲੈਂਡ ਨਾਲ ਜਿਹੜੇ ਜਿਹੜੀ ਸਾਂਝ ਹੈ ਤੇ ਸੰਬੰਧ ਹੈਗਾ, ਉਸ ਹੋਮਲੈਂਡ ਨਾਲ ਸਾਂਝ ਨੂੰ ਅਸੀਂ ਬਿਪਤਾ ਵੇਲੇ ਕਿਸੇ ਕਿਸ ਤਰ੍ਹਾਂ ਆਪਣੇ ਸਿਰਾਂ ਤੇ ਕੱਫਣ ਬੰਨ੍ਹ ਕੇ ਜਿਹੜਾ ਹੈਗਾ ਉਹ ਜਾ ਸਕਦੇ ਹੈਗੇ ਆ, ਵੀ ਉਹਨੇ ਉਹ ਸਾਂਝ ਨੂੰ ਉਜਾਗਰ ਕਰਿਆ ਹੈ। ਸੋ ਜਦੋਂ ਅਪ੍ਰੈਲ ਵਿੱਚੋਂ ਘੰਟੀਆਂ ਵੱਜ ਗਈਆਂ ਸੀ ਤਾਂ B B M B ਛੇ ਮਹੀਨੇ ਕੀ ਕਰ ਰਿਹਾ ਸੀ?
ਉਹਨਾਂ ਨੂੰ ਉਸੇ ਵੇਲੇ ਡੈਮ ਖਾਲੀ ਕਰ ਦੇਣੇ ਚਾਹੀਦੇ ਸੀ।
ਹੁਣ ਵੀ ਜਿਹੜਾ ਜਿਹੜਾ ਡੈਮਾਂ ਦਾ ਪ੍ਰਬੰਧ ਹੈਗਾ ਨਾ, ਉਹਦੇ 'ਚ ਇੱਕ ਬਹੁਤ ਵੱਡੀ ਗੜਬੜ ਹੋ ਰਹੀ ਹੈਗੀ ਆ।
ਹੂੰ ਹੂੰ
ਗੜਬੜ ਇਹ ਹੋ ਰਹੀ ਹੈਗੀ ਆ ਵੀ ਇਹ ਇਹਦੇ ਉੱਨੀ ਸੌ ਸੰਤਾਲੀ ਤੋਂ ਬਾਅਦ ਬਣੇ ਹੋਏ ਡੈਮ ਨੇ, ਪਾਣੀ ਲਗਾਤਾਰ ਆ ਰਿਹਾ, ਪਾਣੀ ਦੇ ਨਾਲ ਰੇਤਾ ਔਰ ਬਜਰੀ ਆ ਰਹੀ ਹੈਗੀ ਆ।
ਹੂੰ ਜੀ ਜੀ
ਡੈਮ ਜਦੋਂ ਬਣੇ ਸੀ ਉਹਨਾਂ ਦੀ ਪਾਣੀ ਸਟੋਰ ਕਰਨ ਦੀ ਕਪੈਸਿਟੀ ਸਤਾਰਾਂ ਹਜ਼ਾਰ ਫੁੱਟ ਸੀ, ਠੀਕ ਹੈ।
ਜੀ ਜੀ ਹੂੰ
ਉਹਦੇ ਵਿੱਚ ਰੇਤਾ ਆ ਰਿਹਾ, ਬਜਰੀ ਆ ਰਹੀ ਹੈ, ਡੈਮ ਦਾ ਜਿਹੜਾ ਬੈੱਡ ਹੈਗਾ ਉਹ ਬਹੁਤ ਉੱਚਾ ਹੋ ਗਿਆ।
ਹੂੰ ਮਤਲਬ ਜਿਹੜੀ ਸਿਲਟ ਜੰਮ ਗਈ ਹੋਈ ਆਪਾਂ ਕਹਿ ਲਈਏ।
ਹਾਂ, ਸਿਲਟ ਜੰਮ ਗਈ ਹੈ ਵੀ ਰੇਤਾ ਬਜਰੀ ਨਾਲ ਇੰਨਾ ਥੱਲਿਓਂ ਪੱਧਰ ਇੰਨਾ ਉੱਚਾ ਹੋ ਗਿਆ।
ਜੀ। ਮਤਲਬ ਜੇ ਆਪਾਂ ਕਹਿ ਲਈਏ ਕਿ ਜੇ ਸੌ ਪਰਸੈਂਟ ਪਾਣੀ ਸਟੋਰ ਕਰਦੇ ਸੀ ਤੇ ਉਹ ਸੱਤਰ ਪਝੱਤਰ ਪਰਸੈਂਟ ਹੀ ਰਹਿ ਗਿਆ ਹੁਣ।
ਬਿਲਕੁਲ ਇਹੀ ਆ। B B M B ਨੇ ਉਹ ਸਿਲਟ ਜਿਹੜੀ ਐਡੀ ਜੰਮ ਗਈ, ਉਹਦੇ ਬਾਵਜੂਦ ਵੀ ਫਾਈਨਲ ਲੈਵਲ ਤੇ ਪਾਣੀ ਨੂੰ ਸਟੋਰ ਕਰਨ ਦੀ ਮਾਤਰਾ ਨਹੀਂ ਘਟਾਈ। B B M B ਨੇ ਜਿਹੜੇ ਪਾਣੀ ਛੱਡਿਆ ਗਿਆ ਉਹਦਾ ਡਾਟਾ ਆਪਣੀ ਵੈਬਸਾਈਟ ਤੋਂ ਗਾਇਬ ਕਰ ਦਿੱਤਾ।
ਜੀ
ਉਹਨਾਂ ਸਮਾਜ ਸੇਵੀ ਸੰਸਥਾਵਾਂ ਨੇ ਇੰਟਰਨਲੀ ਰਿਸ਼ਵਤ ਦੇ ਕੇ ਜਾਂ ਕੁਝ ਹੋਰ ਕਾਰਜਾਂ ਰਾਹੀਂ ਐਕਚੁਅਲ ਡਾਟਾ ਕਢਾਇਆ, ਜਿਹੜਾ ਦੱਸ ਰਿਹਾ ਵੀ ਪਾਣੀ ਦਾ ਜਿਹੜਾ ਛੱਡਣ ਦਾ ਫਲੋ ਹੈਗਾ ਉਹ ਆਮ ਨਾਲੋਂ ਜ਼ਿਆਦਾ ਹੈਗਾ।
ਹੂੰ ਹੂੰ
ਜੇ ਤੁਸੀਂ ਨਾ ਉਹਦੇ ਰਿਲੀਜ਼ ਪੁਆਇੰਟ ਦੇਖੋ ਤਿੰਨਾਂ ਡੈਮਾਂ ਦਾ, ਭਾਖੜਾ ਦਾ, ਪੌਂਗ ਡੈਮ ਦਾ ਤੇ ਰਣਜੀਤ ਸਾਗਰ ਦਾ, ਜੇ ਤੁਸੀਂ ਜਿਹੜੀ ਫਾਈਨਲੀ ਫੁੱਲ ਫਲੈਜਡ ਪਾਣੀ ਛੱਡਦੇ ਹੋ ਇਹਦੇ ਚੋਂ, ਤਾਂ ਸਾਰੀ ਮਾਝੇ ਵਾਲੀ ਬੈਲਟ ਤੇ ਸਾਰਾ ਲਾਹੌਰ ਆ ਜਿਹੜਾ ਉਹ ਡੁੱਬ ਜਾਏਗਾ।
ਹੂੰ ਜੀ ਹੂੰ ਮਤਲਬ ਪੰਜਾਬ ਨੂੰ ਇੱਕ ਐਜ਼ ਏ ਕੋਲੈਟਰਲ ਡੈਮੇਜ ਦੇ ਤੌਰ ਤੇ ਵਰਤਿਆ ਗਿਆ, ਅਸਲੀ ਨਿਸ਼ਾਨਾ ਜਿਹੜਾ ਪਾਕਿਸਤਾਨ ਹੈ।
ਡੈਮੇਜ ਦੇ ਤੌਰ ਤੇ ਜਿਹੜਾ ਵਰਤਿਆ ਗਿਆ। ਹਾਂਜੀ ਹਾਂ, ਪਾਕਿਸਤਾਨ ਆ, ਕਿਉਂਕਿ ਜੇ ਕਿਉਂਕਿ ਜਦੋਂ ਲਾਹੌਰ ਨੇ ਡੁੱਬਣਾ, ਲਾਹੌਰ ਦੇ ਡੁੱਬਣ ਤੋਂ ਪਹਿਲਾਂ ਆ ਅਜਨਾਲੇ ਤੋਂ ਲੈ ਕੇ ਫਿਰੋਜ਼ਪੁਰ ਵਾਲੀ ਜਿਹੜੀ ਸਾਰੀ ਬੈਲਟ ਹੈਗੀ ਆ ਇਹ ਤਬਾਹ ਹੋਣੀ ਹੈਗੀ ਆ।
ਹੂੰ ਅਮ ਜੀ ਜੀ
ਤੁਸੀਂ ਦੇਖੋ ਨੌ ਸੌ ਪੰਜਾਹ ਡੈਮ ਆ, ਨੌ ਸੌ ਪੰਜਾਹ ਤੋਂ ਨੌ ਸੌ ਪੰਜਾਹ ਦਾ ਹੀ ਜਿਹੜਾ ਜਿਹੜਾ ਪ੍ਰਬੰਧ ਆ ਰਾਜ ਸਰਕਾਰ ਕੋਲ ਹੈ, ਉਹ ਰਾਜ ਮਾਲਕ ਨੇ ਕਿਉਂਕਿ ਉਹਨਾਂ ਦੀ ਧਰਤੀ ਤੇ ਡੈਮ ਉਸਾਰਿਆ ਗਿਆ।
ਹੂੰ ਹੂੰ ਜੀ
ਸੋ ਪੰਜਾਬ ਦੇ ਤਿੰਨੇ ਡੈਮ ਆ ਜਿਹੜੇ ਉਹ ਪੰਜਾਬ ਦੀ ਧਰਤੀ ਤੇ ਉਸਾਰੇ ਜਾਣ ਦੇ ਬਾਵਜੂਦ ਅਸੀਂ ਉਹਨਾਂ ਦੇ ਮਾਲਕ ਨਹੀਂ ਹੈਗੇ।
ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਖਬਰਾਂ ਦੇ ਐਨਾਲਾਈਸਿਸ ਕਰਦੇ ਹੁੰਦੇ ਹਾਂ। ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਅਵਤਾਰ ਸਿੰਘ ਜੀ, ਸ਼ੁਰੂਆਤ ਅੱਜ ਆਪਾਂ ਕਰਨੀ ਹੈ ਪੰਜਾਬ ਦੇ ਵਿੱਚ, ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਹੜ੍ਹਾਂ ਨੇ ਕਾਫੀ ਜ਼ਿਆਦਾ ਤਬਾਹੀ ਜਿਹੜੀ ਆਪਾਂ ਕਹਿ ਲਈਏ ਕਿ ਮਚਾਈ ਹੋਈ ਹੈ। ਤਕਰੀਬਨ ਪਿਛਲੇ ਇੱਕ ਮਹੀਨੇ ਤੋਂ ਜਿਹੜਾ ਪੰਜਾਬ ਹੈ ਇਸ ਦੇ ਨਾਲ ਜਿਹੜਾ ਹੈ ਜੂਝ ਰਿਹਾ ਹੈ। ਵੱਡੀ ਮਾਤਰਾ ਦੇ ਵਿੱਚ ਜਿਹੜਾ ਹੈ ਨੁਕਸਾਨ ਹੋਇਆ ਹੈਗਾ। ਹੁਣ ਹੌਲੀ ਹੌਲੀ ਜੇ ਆਪਾਂ ਕਹੀਏ ਕਿ ਪਾਣੀ ਦਾ ਪੱਧਰ ਤੇ ਘਟਣ ਲੱਗਾ ਹੈ, ਪਰ ਜਿਵੇਂ ਜਿਵੇਂ ਪਾਣੀ ਦਾ ਪੱਧਰ ਘਟ ਰਿਹਾ ਹੈ ਉਵੇਂ ਉਵੇਂ ਹੋਰ ਜ਼ਿਆਦਾ ਨੁਕਸਾਨ ਹੋਣ ਦੀਆਂ ਖਬਰਾਂ ਜਿਹੜੀਆਂ ਆ ਰਹੀਆਂ ਨੇ। ਕੀ ਹੈ ਮੌਜੂਦਾ ਸਥਿਤੀ?
ਹਾਂਜੀ ਹਾਂਜੀ ਸੋ ਕਾਫੀ ਦੁਖਦਾਈ ਮੰਜ਼ਰ ਚੋਂ ਪਿਛਲੇ ਇੱਕ ਮਹੀਨੇ ਤੋਂ ਪੰਜਾਬ ਲੰਘਿਆ ਹੈ। ਲਗਭਗ ਦੋ ਹਜ਼ਾਰ ਪਿੰਡ ਆ ਹੁਣ ਐਸਟੀਮੇਟ 'ਚ ਆਇਆ ਹੈਗਾ ਵੀ ਪ੍ਰਭਾਵਿਤ ਹੋਏ ਨੇ। ਤੇ ਪਾਣੀ ਬੇਸ਼ੱਕ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਉਤਰ ਰਿਹਾ ਹੈ, ਪਰ ਖੇਤਾਂ ਦਾ ਜੋ ਬੁਰਾ ਹਾਲ ਹੋ ਗਿਆ, ਕੋਈ ਨਿਸ਼ਾਨਦੇਹੀ ਨਹੀਂ ਰਹੀ, ਚਾਰੇ ਪਾਸੇ ਰੇਤਾ ਹੀ ਰੇਤਾ, ਸਾਰੀ ਫਸਲ ਜਿੰਨੀ ਵੀ ਖੜੀ ਸੀ, ਚਾਹੇ ਝੋਨੇ ਦੀ ਸੀ, ਬਾਜਰਾ ਸੀ, ਚਾਰਾ ਸੀ, ਉਹ ਸਾਰਾ ਖਤਮ ਹੋ ਗਿਆ।
ਹੂੰ ਹੂੰ ਹੂੰ
ਤੇ ਘਰ ਨੇ ਜਿਹੜੇ ਘਰਾਂ ਦੇ ਜਿੱਦਾਂ ਨੀਹਾਂ 'ਚ ਥੱਲਿਓਂ ਜਿਹੜਾ ਪਾਣੀ ਵਗ ਕੇ ਰੇਤਾ ਨਿਕਲ ਗਿਆ ਤੇ ਘਰ ਸਾਰੇ ਇਸ ਤਰ੍ਹਾਂ ਸਾਬਤ ਸਬੂਤੇ ਥੱਲੇ ਡਿੱਗ ਗਏ ਨੇ।
ਜੀ
ਸੋ ਬਹੁਤ ਔਰ ਉਹਨਾਂ ਇਲਾਕਿਆਂ ਵਿੱਚ ਘਰ ਵੀ ਉਹਨਾਂ ਦੇ ਨੁਕਸਾਨੇ ਗਏ ਆ ਜਿਹੜੇ ਪਹਿਲਾਂ ਹੀ ਬਹੁਤ ਗਰੀਬੀ ਦੀ ਮਾਰ ਝੱਲ ਰਹੇ ਆ ਤੇ ਬੜੇ ਆਰਥਿਕ ਤੌਰ ਤੇ ਜਿਹੜੇ ਆਪਾਂ ਕਹਿ ਸਕਦੇ ਹਾਂ ਮੁਸ਼ਕਲਾਂ ਵਿੱਚ ਨੇ।
ਹੂੰ ਹੂੰ ਹੂੰ
ਉਸ ਪੂਰੀ ਪਗਡੰਡੀ 'ਚ ਫਿਰੋਜ਼ਪੁਰ ਤੋਂ ਲੈ ਕੇ ਮਾਝੇ ਵਾਲਾ ਸਮੁੱਚੀ ਬੈਲਟ ਹੈ ਜਿਹੜੀ, ਉਹਦੇ ਵਿੱਚ ਗਰੀਬ ਪਰਿਵਾਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਤੇ ਕਿਸਾਨਾਂ ਦਾ ਜਿਹੜਾ ਹੋਇਆ, ਜ਼ਿਮੀਂਦਾਰਾਂ ਦਾ, ਉਹ ਵੀ ਤੀਹ ਤੀਹ ਪੈਂਤੀ ਪੈਂਤੀ ਕਿੱਲੇ ਜਿਹੜੀ ਹੈਗੀ ਜ਼ਮੀਨ ਆ ਉਹ ਇੱਕਦਮ ਸਾਰੀ ਖਤਮ ਹੋ ਗਈ ਹੋਈ ਹੈ, ਰੇਤਾ ਭਰ ਗਿਆ ਹੋਇਆ, ਉਹ ਸਾਰਾ ਜਿਹੜਾ ਉਹਨਾਂ ਦੀ ਇਕਨੋਮੀ ਦਾ ਸਾਧਨ ਸੀ ਉਹ ਰੀੜ੍ਹ ਦੀ ਹੱਡੀ ਆ ਉਹ ਟੁੱਟੀ ਹੋਈ ਹੈ।
ਹੂੰ ਹੂੰ
ਪਾਣੀ ਉਤਰ ਗਿਆ ਹੋਇਆ। ਉਹ ਤੋਂ ਬਾਅਦ ਬਹੁਤ ਸਾਰੇ ਜਾਨਵਰ ਆ ਜਿਹੜੇ ਜਿਨ੍ਹਾਂ ਦਾ ਪਤਾ ਨਹੀਂ ਲੱਗ ਰਿਹਾ, ਜਾਂ ਮਾਰੇ ਗਏ ਨੇ ਜਾਂ ਕਿਧਰੇ ਹੋਰ ਚਲੇ ਗਏ ਨੇ।
ਹੂੰ
ਜਿਹੜੇ ਬੱਚੇ ਨੇ ਉਹਨਾਂ ਵਿੱਚ ਬਿਮਾਰੀਆਂ ਬੰਦਿਆਂ ਵਿੱਚ ਵੀ ਤੇ ਜਾਨਵਰਾਂ ਵਿੱਚ ਵੀ, ਸੋ ਜਿਹੜੀ ਇਨਫੈਕਸ਼ਨ ਹੋਣੀ ਆ ਉਹ ਹੁਣ ਸ਼ੁਰੂ ਹੋ ਜਾ ਰਹੀ ਆ।
ਜੀ
ਵੈਸੇ ਕੁਝ ਸੰਸਥਾਵਾਂ ਨੇ ਵੀ ਪਾਣੀ ਕੱਢਣ ਦਾ ਕਾਰਜ ਆ ਸਾਰੀਆਂ ਸਿੱਖ ਸੰਸਥਾਵਾਂ ਕਰ ਰਹੀਆਂ ਨੇ, ਪਰ ਇਹਦੇ ਬਾਵਜੂਦ ਵੀ ਜਿਹੜੇ ਪਾਣੀ ਦੀ ਰਹਿੰਦ ਖੂੰਹਦ ਆ, ਜਿਹੜੇ ਚਿੱਕੜ ਹੈਗਾ, ਚਲੇ ਬਣੇ ਹੋਏ ਨੇ, ਉਹਨਾਂ ਸਾਰਿਆਂ ਨਾਲ ਹਾਲ ਦੀ ਘੜੀ ਇੱਕ ਵੱਡੀ ਚੁਣੌਤੀ ਫੇਰ ਆਣ ਪਈ ਹੈਗੀ ਆ। ਪਾਣੀ ਦੇ ਉਤਰਨ ਤੋਂ, ਪਾਣੀ ਵਾਲੀ ਚੁਣੌਤੀ ਦੇ ਉਤਰਨ ਤੋਂ ਬਾਅਦ ਹੁਣ ਇੱਕ ਨਵੀਂ ਚੁਣੌਤੀ ਆ, ਉਹਨਾਂ ਦਾ ਮੁੜ ਵਸੇਬਾ, ਕਿੰਨਾ ਨੁਕਸਾਨ ਹੋਇਆ ਉਹਦਾ ਜਾਇਜ਼ਾ ਲੈਣਾ, ਖਾਸ ਕਰਕੇ ਸਭ ਤੋਂ ਪਹਿਲਾਂ ਗਰੀਬ ਪਰਿਵਾਰਾਂ ਤੱਕ ਜਿਨ੍ਹਾਂ ਦੇ ਬਿਲਕੁਲ ਘਰ ਤਬਾਹ ਹੋ ਗਏ, ਵੀ ਘੱਟੋ ਘੱਟ ਉਹਨਾਂ ਨੂੰ ਕੋਈ ਟੈਂਪਰੇਰੀ ਸ਼ੈਲਟਰ ਤੰਬੂਆਂ ਦੇ ਰੂਪ ਵਿੱਚ ਤੇ ਮੁੜ ਕੇ ਉਹਨਾਂ ਦੇ ਘਰ ਉਸਾਰ ਕੇ ਦੇਣ ਦਾ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਨੇ ਅਹਿਦ ਲਿਆ ਹੈ।
ਹੂੰ ਜੀ ਹੂੰ
ਸੋ ਅਸੀਂ ਅਰਦਾਸ ਕਰਦੇ ਹਾਂ ਔਰ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਇੱਕ ਸ਼ਾਬਾਸ਼ ਵੀ ਦਿੰਦੇ ਹਾਂ ਵੀ ਸਿੱਖ ਜਥੇਬੰਦੀਆਂ ਨੇ ਜਿਹੜੇ ਹੈਗੇ ਬਹੁਤ ਸਾਰੇ ਘਰ ਉਸਾਰ ਕੇ ਦੇਣ ਦੇ, ਖਾਸ ਕਰਕੇ ਗਰੀਬ ਪਰਿਵਾਰਾਂ ਦਾ, ਉਹ ਸਾਰਿਆਂ ਨੇ ਅਹਿਦ ਕਰਿਆ ਹੈਗਾ। ਅਕਾਲ ਚੈਨਲ ਵੱਲੋਂ ਵੀ ਇਸ ਤਰ੍ਹਾਂ ਦੀਆਂ ਸਰਗਰਮੀਆਂ ਨੇ ਉਹ ਜਿਹੜੀਆਂ ਜਾਰੀ ਹੈਗੀਆਂ ਨੇ। ਸੋ ਸਮੁੱਚੀ ਸਿੱਖ ਕੌਮ ਇਸ ਵਿਪਤਾ ਵੇਲੇ ਜਿਹੜੀ ਏਕਤਾ ਦਿਖਾਈ ਹੈ ਔਰ ਜਿਸ ਕਿਸਮ ਦੇ ਸਾਡੇ ਸਾਰੇ ਕਲਾਕਾਰਾਂ ਨੇ ਜਾਂ ਹੋਰ ਸਵੈ ਸੇਵੀ ਸੰਸਥਾਵਾਂ ਨੇ, ਧਾਰਮਿਕ ਸੰਸਥਾਵਾਂ ਨੇ ਅੱਗੇ ਆ ਕੇ ਕਾਰਜ ਕੀਤਾ ਹੈ, ਉਹਦੇ ਲਈ ਹੈਗਾ ਵੀ ਅਸੀਂ ਹੋ ਸਕਦਾ ਇਸ ਪੀੜਾ ਨੂੰ ਥੋੜਾ ਘੱਟ ਕਰ ਸਕੀਏ। ਸੋ ਜਿਨ੍ਹਾਂ ਦੇ ਮਨਾਂ ਵਿੱਚ ਇਹ ਦਰਦ ਸੀਗਾ ਵੀ ਘਰ ਤਬਾਹ ਹੋ ਗਏ, ਉਹ ਕਿਵੇਂ ਬਣਨਗੇ, ਸੋ ਆਪਾਂ ਅਹਿਸਾਸ ਕਰੀਏ ਵੀ ਸਾਰਿਆਂ ਨੂੰ ਇਸ ਗੁਰੂ ਦੀ ਧਰਤੀ ਤੇ ਜਿਹੜਾ ਹੈਗਾ ਇੱਕ ਘਰ ਜਿਹੜਾ ਛੋਟਾ ਮੋਟਾ ਜਿੰਨਾ ਕੁ ਵੀ ਆਪਾਂ ਦੇ ਸਕਦੇ ਹਾਂ ਉਹ ਉਹ ਕਾਰਜ ਕਰਦੇ ਰਹੀਏ।
ਜੀ
ਨੁਕਸਾਨ ਕਾਫੀ ਵੱਡਾ ਹੈ, ਇੱਕ ਦੋ ਮਹੀਨਿਆਂ ਤੱਕ ਆ ਜਿਹੜਾ ਡੌਂਟਿੰਗ ਟਾਸਕ ਹੈ। ਹਾਲੇ ਰੇਤਾ ਸੁੱਕਿਆ ਨਹੀਂ ਹੈ, ਸੁੱਕਣ ਤੋਂ ਬਾਅਦ ਫਿਰ ਉਹ ਟਰੈਕਟਰਾਂ ਰਾਹੀਂ ਪੱਧਰਾ ਕਰਨਾ ਪਵੇਗਾ, ਖੇਤਾਂ ਦੀ ਨਿਸ਼ਾਨਦੇਹੀ ਹੋਵੇਗੀ ਕਿਹੜਾ ਕਿੱਥੇ ਹੈਗਾ, ਕਿਹਦਾ ਖੇਤ ਕਿੱਥੇ ਸੀ, ਉਹਦੇ ਵਿੱਚ ਫਿਰ ਨਵੀਂ ਫਸਲ ਕਣਕ ਬੀਜਣ ਦੀਆਂ ਜਿਹੜੀਆਂ ਯੋਜਨਾਵਾਂ ਨੇ ਉਹ ਕਰਨੀਆਂ ਪੈਣਗੀਆਂ।
ਹੂੰ
ਸੋ ਹਲੇ ਡੌਂਟਿੰਗ ਟਾਸਕ ਹੈ, ਔਖੀ ਕਾਰਜ ਦੀ ਘੜੀ ਹੈ, ਇੱਕ ਵੱਡੀ ਵਿਪਤਾ ਲੰਘੀ ਹੈ, ਪਰ ਉਹਦੇ ਨਾਲ ਜਿਹੜੀ ਸੈਕੰਡਰੀ ਵਿਪਤਾ ਹੈ ਉਹ ਹਲੇ ਸਾਡੇ ਸਾਹਮਣੇ ਆ, ਉਹ ਸਾਨੂੰ ਸਾਰਿਆਂ ਨੂੰ ਜਿਹੜੇ ਰਲ ਕੇ ਜਰਨੀ ਪਵੇਗੀ।
ਹੂੰ ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਹੜ੍ਹਾਂ ਨੇ ਜਿਹੜਾ ਸਿੱਖ ਕੌਮ ਦੇ ਅੰਦਰ ਜਿਹੜਾ ਕੌਮੀ ਜਜ਼ਬਾ ਉਭਾਰ ਕੇ ਸਾਹਮਣੇ ਲਿਆਂਦਾ ਹੈਗਾ, ਜਾਂ ਆਪਾਂ ਕਹਿ ਲਈਏ ਕਿ ਖਾਲਸਾਈ ਇਤਿਹਾਸ ਤੇ ਖਾਲਸਾਈ ਪਰੰਪਰਾ ਜਿਹੜੀ ਉਹ ਸਾਹਮਣੇ ਆਈ ਹੈਗੀ ਆ, ਉਸ ਨੇ ਜਿਹੜਾ ਆਪਾਂ ਕਹਿ ਲਈਏ ਕਿ ਉਜਾਗਰ ਹੋਈ ਹੈਗੀ ਆ, ਉਹਨੂੰ ਕਿਵੇਂ ਤੁਸੀਂ ਉਹਦਾ ਕਿਵੇਂ ਵਿਸ਼ਲੇਸ਼ਣ ਕਰੋਗੇ?
ਹਾਂਜੀ ਹਾਂਜੀ ਸੋ ਇਸ ਵਿਪਤਾ ਨੇ ਸਿੱਖਾਂ ਨੂੰ ਸਿੱਖਾਂ ਦੇ ਤੌਰ ਤੇ ਸੋਚਣ ਲਾਇਆ ਹੈ, ਪੂਰੇ ਪੰਜਾਬ ਮਾਨ ਧਰਤੀ ਦੇ ਤੌਰ ਤੇ ਵੀ ਅਸੀਂ ਇਸ ਧਰਤੀ ਦੇ ਜਾਏ ਹੈਗੇ ਹਾਂ। ਸੋ ਸਾਡਾ ਹੋਮਲੈਂਡ ਨਾਲ ਜਿਹੜੇ ਜਿਹੜੀ ਸਾਂਝ ਹੈ ਤੇ ਸੰਬੰਧ ਹੈਗਾ, ਉਸ ਹੋਮਲੈਂਡ ਨਾਲ ਸਾਂਝ ਨੂੰ ਅਸੀਂ ਬਿਪਤਾ ਵੇਲੇ ਕਿਸੇ ਕਿਸ ਤਰ੍ਹਾਂ ਆਪਣੇ ਸਿਰਾਂ ਤੇ ਕੱਫਣ ਬੰਨ੍ਹ ਕੇ ਜਿਹੜਾ ਹੈਗਾ ਉਹ ਜਾ ਸਕਦੇ ਹੈਗੇ ਆ, ਵੀ ਉਹਨੇ ਉਹ ਸਾਂਝ ਨੂੰ ਉਜਾਗਰ ਕਰਿਆ ਹੈ। ਭਾਈਚਾਰੇ ਦੀ ਕੌਮੀ ਜਜ਼ਬੇ ਦੀ ਜਿਹੜੀ ਸਾਂਝ ਪੈਦਾ ਹੋਈ ਹੈ ਉਹ ਹੋਈ ਹੈ। ਸੋ ਸਮੁੱਚੇ ਰੂਪ ਵਿੱਚ ਬਿਪਤਾ ਮਾਰੇ ਲੋਕਾਂ ਲਈ ਜਿਹੜੇ ਦੂਜੇ ਪਾਸੇ ਤੋਂ ਮਾਲਵੇ ਤੋਂ ਜਾਂ ਹੋਰ ਜਿਹੜੇ ਥਾਵਾਂ ਵਾਲੇ ਲੋਕ ਹੜ੍ਹਾਂ ਦੀ ਮਾਰ ਹੇਠ ਨਹੀਂ ਆਏ, ਉਹਨਾਂ ਵੱਲੋਂ ਆਉਣਾ, ਸਿੱਖ ਸੰਸਥਾਵਾਂ ਵੱਲੋਂ ਆਉਣਾ ਤੇ ਪੰਜਾਬ ਦੇ ਸਮੁੱਚੇ ਗਾਇਕਾਂ, ਗੀਤਕਾਰਾਂ ਤੇ ਹੋਰ ਸਮਾਜ ਸੇਵੀ ਸੰਸਥਾਵਾਂ ਵੱਲੋਂ ਆਉਣਾ, ਸੋ ਇਹ ਇੱਕ ਇੱਕ ਪ੍ਰਤੀਕ ਹੈਗਾ ਵੀ ਇਹ ਸਵੈ ਸੇਵੀ ਕੌਮ ਹੈ, ਸਵੈ ਸਮਰੱਥ ਕੌਮ ਹੈ। ਕਿਸੇ ਨੂੰ ਕਿਸੇ ਸਰਕਾਰ ਦੀ ਮਦਦ ਜਾਂ ਕਿਸੇ ਕਿਸਮ ਦੀ ਸਰਕਾਰੀ ਮਦਦ ਦੀ ਉਹਨੂੰ ਕੋਈ ਬਹੁਤੀ ਲੋੜ ਵੀ ਨਹੀਂ ਹੈ, ਹਨਾ, ਤੇ ਨਾ ਇਹ ਜਿਹੜੀ ਹੈਗੀ ਆ ਝਾਕ ਕਰਦੀ ਹੈ, ਹਨਾ। ਸੋ ਬਿਨਾਂ ਝਾਕ ਤੋਂ ਸਰਕਾਰੀ ਮਦਦ ਦੇ ਆਪਣੇ ਤੌਰ ਤੇ ਬੰਨ ਮਾਰਨੇ ਤੇ ਸਹਾਇਤਾ ਦੇ ਕਾਰਜ ਚਲਾਉਣੇ ਤੇ ਉਹ ਤੋਂ ਬਿਯੋਂਡ ਜਿਹੜਾ ਹੈਗਾ ਸਾਰੀਆਂ ਰਿਲੀਜੀਅਸ ਬਾਉਂਡਰੀਜ਼ ਵੀ ਸਾਰਿਆਂ ਦਾ ਸਤਿਕਾਰ ਕਰਨਾ, ਸਾਰਿਆਂ ਤੱਕ ਜਿਹੜੀਆਂ ਚੀਜ਼ਾਂ ਨੇ ਉਹ ਪਹੁੰਚਾਉਣੀਆਂ, ਤੇ ਉਹਦੇ ਨਾਲ ਜਿਹੜਾ ਹੈਗਾ ਖਾਸ ਕਰਕੇ ਸਾਰੇ ਟਰੈਕਟਰਾਂ ਤੇ ਖਾਲਸਾਈ ਨਿਸ਼ਾਨ ਸਾਹਿਬ ਝੁਲਾ ਕੇ ਗੁਰੂ ਖਾਲਸੇ ਦਾ ਜਿਹੜਾ ਇੱਕ ਪਰੰਪਰਾ ਹੈਗੀ ਆ ਉਹਨੂੰ ਸਿਧਾਂਤਕ ਤੌਰ ਤੇ ਉਜਾਗਰ ਕਰਨਾ, ਇਹਨੇ ਦਰਸਾ ਦਿੱਤਾ ਵੀ ਇਹ ਉਹ ਕੌਮ ਹੈਗੀ ਆ ਜਿਹਦੇ ਵੱਡੇ ਵਡੇਰਿਆਂ ਨੇ ਦਰਿਆਵਾਂ ਨੂੰ ਬੰਨ ਮਾਰੇ ਆ, ਅਟਕ ਦਰਿਆ ਜਿਨ੍ਹਾਂ ਨੇ ਰੋਕੇ ਹੈਗੇ ਆ, ਔਰ ਜਿਨ੍ਹਾਂ ਨੇ ਇਸੇ ਤਰ੍ਹਾਂ ਚੜ੍ਹੀ ਆਉਂਦੀ ਜ਼ਾਲਮਾਂ ਦੀ, ਅਬਦਾਲੀਆਂ, ਨਾਦਰ ਸ਼ਾਹਾਂ ਤੇ ਔਰੰਗਜ਼ੇਬਾਂ ਦੀ ਜਿਹੜੀ ਜਿਹੜੀ ਫੌਜ ਸੀ ਉਹਨੂੰ ਬੰਨ ਮਾਰਿਆ, ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਰੂਪ ਵਿੱਚ ਤੇ ਮਹਾਰਾਜਾ ਰਣਜੀਤ ਸਿੰਘ ਦੇ ਰੂਪ ਵਿੱਚ ਇਸ ਧਰਤੀ ਤੇ ਆਪਣਾ ਸਿੱਕਾ ਚਲਾਇਆ, ਆਪਣਾ ਰਾਜ ਕਾਇਮ ਕੀਤਾ ਤੇ ਖਾਲਸਾਈ ਜਿਹੜੇ ਝੰਡੇ ਆ ਉਹ ਬੁਲੰਦ ਜਿਹੜੇ ਹੈਗੀ ਆ ਅਵਸਥਾ ਵਿੱਚ ਇਸ ਧਰਤੀ ਤੇ ਜੂਝਦੇ ਰਹੇ, ਝੂਲਦੇ ਰਹੇ ਆ। ਔਰ ਅੱਜ ਵੀ ਉਹਨਾਂ ਖਾਲਸਾਈ ਜਿਹੜੇ ਨਿਸ਼ਾਨ ਸਾਹਿਬ ਆ ਉਹਨਾਂ ਦੇ ਵਾਰਸ ਉਸੇ ਪ੍ਰਤੀਬੱਧਤਾ, ਉਸੇ ਦਲੇਰੀ ਤੇ ਦ੍ਰਿੜਤਾ ਨਾਲ, ਉਸੇ ਕੌਮੀ ਜਜ਼ਬੇ ਨਾਲ ਆ ਜਿਹੜੇ ਇਹਨਾਂ ਕਾਰਜਾਂ ਵਿੱਚ ਉਹ ਆਪਣਾ ਯੋਗਦਾਨ ਪਾ ਰਹੇ ਹੈਗੇ ਆ।
ਜੀ ਬਿਲਕੁਲ ਜੀ, ਆਪਾਂ ਦੇਖਿਆ ਕਿ ਜਦੋਂ ਸਾਡੀਆਂ ਟੀਮਾਂ ਗਰਾਊਂਡ ਤੇ ਜਾਂਦੀਆਂ ਨੇ ਤੇ ਪਤਾ ਲੱਗਦਾ ਹੈ ਕਿ ਸਾਰਾ ਕੁਝ ਰੁੜ ਚੁੱਕਾ ਹੈ, ਸਿਰਫ ਇੱਕ ਆਪਾਂ ਕਹਿ ਲਈਏ ਕਿ ਇੱਕ ਕੁੱਲੀ ਟਾਈਪ ਹੀ ਕੋਲ ਹੈਗੀ ਹੈ, ਪਰ ਫਿਰ ਵੀ ਜਿਹੜਾ ਜਜ਼ਬਾ ਅੰਦਰ ਹੈ ਉਸੇ ਤਰੀਕੇ ਦੇ ਨਾਲ ਬਰਕਰਾਰ ਹੈ। ਚਿਹਰਿਆਂ ਤੇ ਜਿਹੜੀ ਹੈ ਉੱਥੇ ਕੋਈ ਨਮੋਸ਼ੀ ਜਾਂ ਉੱਥੇ ਕੋਈ ਤੁਸੀਂ ਉਹ ਨਹੀਂ ਦੇਖੋਗੇ, ਫਿਰ ਵੀ ਉਹ ਕਹਿੰਦੇ ਵੀ ਚਾਹ ਪੀ ਕੇ ਜਾਓ, ਇੰਨੀ ਜਿਹੜੀ ਹੈ ਫਿਰਾਕ ਦਿਲੀ ਅੱਜ ਵੀ ਪੰਜਾਬ ਦੇ ਉਹਨਾਂ ਜਾਇਆਂ ਦੇ ਵਿੱਚ ਮੌਜੂਦ ਹੈਗੀ ਹੈ। ਸਮੇਂ-ਸਮੇਂ ਤੇ ਜਦੋਂ ਜਦੋਂ ਵੀ ਧਾੜਵੀ ਆਉਂਦੇ ਰਹੇ ਨੇ ਤੇ ਪੰਜਾਬ ਹਮੇਸ਼ਾ ਲੁੱਟਦਾ ਰਿਹਾ ਹੈ, ਪੰਜਾਬ ਹਮੇਸ਼ਾ ਜਿਹੜਾ ਹੈ ਫਿਰ ਉਸ ਤੋਂ ਬਾਅਦ ਜਿਹੜਾ ਹੈ ਉੱਠਿਆ ਹੈਗਾ ਹੈ, ਤੇ ਉਮੀਦ ਕਰਦੇ ਹਾਂ ਕਿ ਇਹਨਾਂ ਹੜ੍ਹਾਂ ਦੀ ਮਾਰ ਤੋਂ ਵੀ ਪੰਜਾਬ ਜਿਹੜਾ ਹੈ ਜਲਦ ਹੀ ਉੱਠ ਕੇ ਆਪਣੇ ਪੈਰਾਂ ਤੇ ਖੜਾ ਹੋਵੇਗਾ। ਸਰਦਾਰ ਅਵਤਾਰ ਸਿੰਘ ਜੀ, ਇੱਕ ਤਾਂ ਇਹ ਹੋ ਗਿਆ, ਦੂਜੇ ਬੰਨੇ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਜਿਹੜੀਆਂ ਚੱਲ ਰਹੀਆਂ ਸੀ ਜਾਂ ਆਪਾਂ ਕਹਿ ਲਈਏ ਕਿ ਫੈਕਟਸ ਇਹੋ ਜਿਹੇ ਸਾਹਮਣੇ ਆ ਰਹੀ ਸੀ ਕਿ ਕੀ ਇਹ ਹੜ੍ਹ ਜਿਹੜੇ ਹੈਗੇ ਨੇ ਕਿਤੇ, ਚਲੋ ਆਪਾਂ ਇੱਕ ਗੱਲ ਤੇ ਮੰਨ ਲੈਂਦੇ ਹਾਂ ਕਿ ਬਾਰਿਸ਼ ਵੀ ਹੋਈ ਹੈ, ਸਾਰਾ ਕੁਝ ਹੋਇਆ ਹੈ, ਪਰ ਕੀ ਇਹ ਸਾਰੇ ਦੇ ਸਾਰੇ ਹੜ੍ਹ ਜਿਹੜੇ ਨੇ ਇਹਨਾਂ ਨੂੰ ਕੁਦਰਤੀ ਕਿਹਾ ਜਾ ਸਕਦਾ ਹੈ? ਕਿਉਂਕਿ ਇਸ ਤਰੀਕੇ ਦੇ ਨਾਲ ਨਹੀਂ ਹੈ। BBMB ਦੇ ਉੱਤੇ ਬਾਰ-ਬਾਰ ਜਿਹੜੇ ਸਵਾਲੀਆ ਚਿੰਨ੍ਹ ਉੱਠਦਾ ਰਿਹਾ ਹੈ ਤੇ ਪਿਛਲੇ ਦਿਨੀ BBMB ਨੇ ਵੀ ਜਿਹੜੀ ਹੈ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਹਨਾਂ ਨੇ ਸਾਰੀ ਦੀ ਸਾਰੀ ਜੇ ਆਪਾਂ ਕਹੀਏ ਕਿ ਗੱਲ ਪੰਜਾਬ ਦੇ ਉੱਤੇ ਸੁੱਟ ਦਿੱਤੀ ਹੈ ਕਿ ਇਹਨਾਂ ਨੇ ਕੱਸੀਆਂ ਜਾਂ ਇਹਨਾਂ ਨੇ ਜਿਹੜੇ ਅੱਗੇ ਖਾਲੇ ਹੈਗੇ ਨੇ ਉਹਨਾਂ ਦੀ ਸਫਾਈ ਨਹੀਂ ਕਰਾਈ ਜਾਂ ਕਿਸੇ, ਕਿਵੇਂ ਦੇਖਦੇ ਹੋ ਇਸ ਨੂੰ?
ਹਾਂਜੀ ਹਾਂਜੀ ਸੋ BBMB ਨੇ ਸਾਨੂੰ ਉਮੀਦ ਸੀ ਵੀ ਉਹ ਪ੍ਰੈਸ ਕਾਨਫਰੰਸ ਕਰਨਗੇ।
ਹੂੰ
ਸੋ ਬਿਲਕੁਲ BBMB ਦੇ ਚੇਅਰਮੈਨ ਮਿਸਟਰ ਤ੍ਰਿਪਾਠੀ ਨੇ ਉਸੇ ਤਰ੍ਹਾਂ ਦੇ ਜਿਹੜੇ ਝੂਠ ਬੋਲੇ ਆ ਜਿਸ ਤਰ੍ਹਾਂ ਦੇ ਇਲੈਕਸ਼ਨ ਕਮਿਸ਼ਨ ਨੇ ਰਾਹੁਲ ਗਾਂਧੀ ਦੇ ਆ ਜਿਹੜੇ ਵੋਟਾਂ ਦੇ ਫਰਾਡ ਦੇ ਬਾਰੇ ਜਿਹੜੇ ਹੈਗੇ ਬੋਲੇ ਸੀਗੇ ਇਸ ਨਾ।
ਹੂੰ
ਸੋ ਇਹ ਇੱਕ ਤਰ੍ਹਾਂ ਨਾਲ ਪੂਰੀ ਸੈਂਟਰਲਾਈਜ਼ਡ ਜਿਹੜੀ ਅਫਸਰਸ਼ਾਹੀ ਹੈਗੀ ਆ ਉਹ ਹਮੇਸ਼ਾ ਪੰਜਾਬ ਦੇ ਸਿਰ ਜਿਹੜੇ ਦੋਸ਼ ਮੜ ਕੇ ਆਪ ਹੈ ਜਿਹੜੀ ਉਹ ਸੱਤਾ ਦੇ ਬੁੱਲੇ ਲੁੱਟ ਰਹੇ ਨੇ ਔਰ ਜਿਹੜੀਆਂ ਵੱਡੀਆਂ ਪੋਜੀਸ਼ਨਾਂ ਤੇ ਬੈਠ ਕੇ ਜਿਹੜੀਆਂ ਘਟੀਆ ਕਾਰਵਾਈਆਂ ਪੰਜਾਬ ਦੇ ਖਿਲਾਫ ਉਹ ਕਰ ਰਹੇ ਆ ਉਹਨੂੰ ਸਾਰੇ ਨੂੰ ਜਿਹੜਾ ਹੈਗਾ ਲੁਕੋ ਰਹੇ ਹੈਗੇ ਆ।
ਹੂੰ
ਸੋ BBMB ਦੇ ਚੇਅਰਮੈਨ ਨੇ ਇਹ ਕਿਹਾ ਕਿ ਮਾਈਨਿੰਗ ਬਹੁਤ ਹੋਣ ਨਾਲ ਸਾਰਾ ਮਸਲਾ ਹੋਇਆ।
ਹੂੰ
ਈਵਨ ਕੇਂਦਰੀ ਖੇਤਰੀ ਮੰਤਰੀ ਸ਼ਿਵਰਾਜ ਚੌਹਾਨ ਵੀ ਮਾਈਨਿੰਗ ਦੇ ਸਹਾਰੇ, ਕਿਉਂਕਿ ਜੋ ਅਫਸਰਸ਼ਾਹੀ ਨੇ ਉਹਨਾਂ ਨੂੰ ਇਨਪੁਟ ਦਿੱਤੀ ਉਹੀ ਗੱਲਾਂ ਉਹ ਕਹਿ ਕੇ ਹੋਏ ਨੇ।
ਹੂੰ ਹੂੰ ਹੂੰ
BBMB ਦਾ ਜਿਹੜਾ ਕੰਮ ਹੈਗਾ, BBMB ਦਾ ਕੰਮ ਹੈਗਾ ਵੀ ਦਰਿਆਵਾਂ ਦਾ ਜਿਹੜਾ ਦੇਖ ਰੇਖ ਹੈ। BBMB ਹੋਣਾ ਚਾਹੀਦਾ ਜਾਂ ਨਹੀਂ ਉਹ ਆਪਾਂ ਅਗਲੇ ਸਵਾਲ 'ਚ ਜਿਹੜਾ ਹੈਗਾ ਕਰਾਂਗੇ। BBMB ਦਾ ਕੰਮ ਹੈਗਾ ਵੀ ਜਿਹੜਾ ਜਿਹੜਾ ਦਰਿਆਵਾਂ ਦਾ ਡੈਮ ਬਣੇ ਹੋਏ ਆ ਉਹਨਾਂ ਵਿੱਚ ਪਾਣੀ ਦੀ ਮਾਤਰਾ ਕਿੰਨੀ ਹੈਗੀ ਆ, ਪਾਣੀ ਕਿੱਥੋਂ ਤੱਕ ਸਟੋਰ ਕੀਤਾ ਜਾ ਸਕਦਾ। ਬਿਪਤਾ ਆਉਣ ਤੋਂ ਪਹਿਲਾਂ ਪਹਿਲਾਂ ਜਦੋਂ ਬਿਪਤਾ ਦੀਆਂ ਘੰਟੀਆਂ ਅਪ੍ਰੈਲ ਵਿੱਚ ਵੱਜ ਗਈਆਂ ਸੀ, ਅਪ੍ਰੈਲ ਵਿੱਚ ਇਹ ਖਬਰਾਂ ਆ ਗਈਆਂ ਸੀਗੀਆਂ ਵੀ ਮੌਨਸੂਨ ਭਰਵੀਂ ਹੋਣੀ ਆ, ਉਮੀਦ ਨਾਲੋਂ ਵੱਧ ਹੋਣੀ ਆ,
ਹੂੰ ਮਤਲਬ ਸੌ ਇੱਕ ਸੌ ਛੇ ਕਿ ਇੱਕ ਸੌ ਸੱਤ ਪਰਸੈਂਟ ਕਹਿੰਦੇ ਕਿ ਇੰਨੀ ਜ਼ਿਆਦਾ ਹੋਣੀ ਹੈ।
ਜ਼ਿਆਦਾ ਹੋਣੀ ਹੈਗੀ। ਸੋ ਜਦੋਂ ਅਪ੍ਰੈਲ ਵਿੱਚ ਉਹ ਘੰਟੀਆਂ ਵੱਜ ਗਈਆਂ ਸੀ ਤਾਂ BBMB ਛੇ ਮਹੀਨੇ ਕੀ ਕਰ ਰਿਹਾ ਸੀ?
ਜੀ ਜੀ, ਉਹਨਾਂ ਨੂੰ ਉਸੇ ਵੇਲੇ ਡੈਮ ਖਾਲੀ ਕਰ ਦੇਣੇ ਚਾਹੀਦੇ ਸੀ।
ਹੁਣ ਵੀ ਜਿਹੜਾ ਜਿਹੜਾ ਡੈਮਾਂ ਦਾ ਪ੍ਰਬੰਧ ਹੈਗਾ ਨਾ ਉਹਦੇ 'ਚ ਇੱਕ ਬਹੁਤ ਵੱਡੀ ਗੜਬੜ ਹੋ ਰਹੀ ਹੈਗੀ ਆ।
ਹੂੰ ਹੂੰ
ਗੜਬੜ ਇਹ ਹੋ ਰਹੀ ਹੈਗੀ ਆ ਵੀ ਇਹ ਇਹਦੇ ਉੱਨੀ ਸੌ ਸੰਤਾਲੀ ਤੋਂ ਬਾਅਦ ਬਣੇ ਹੋਏ ਡੈਮ ਨੇ।
ਹੂੰ ਜੀ।
ਪਾਣੀ ਲਗਾਤਾਰ ਆ ਰਿਹਾ, ਪਾਣੀ ਦੇ ਨਾਲ ਰੇਤਾ ਔਰ ਬਜਰੀ ਆ ਰਹੀ ਹੈਗੀ ਆ।
ਜੀ ਜੀ
ਡੈਮ ਜਦੋਂ ਬਣੇ ਸੀ, ਉਹਨਾਂ ਦੀ ਪਾਣੀ ਸਟੋਰ ਕਰਨ ਦੀ ਕਪੈਸਿਟੀ ਸਤਾਰਾਂ ਹਜ਼ਾਰ ਫੁੱਟ ਸੀ, ਠੀਕ ਹੈ।
ਜੀ ਜੀ ਹੂੰ
ਉਹਦੇ ਵਿੱਚ ਰੇਤਾ ਆ ਰਿਹਾ, ਬਜਰੀ ਆ ਰਹੀ ਹੈ, ਡੈਮ ਦਾ ਜਿਹੜਾ ਬੈੱਡ ਹੈਗਾ ਉਹ ਬਹੁਤ ਉੱਚਾ ਹੋ ਗਿਆ ਹੁਣ।
ਹੂੰ ਮਤਲਬ ਜਿਹੜੀ ਸਿਲਟ ਜੰਮ ਗਈ ਹੋਈ ਆਪਾਂ ਕਹਿ ਲਈਏ।
ਹਾਂ, ਸਿਲਟ ਜੰਮ ਗਈ ਹੈ ਵੀ ਰੇਤਾ ਬਜਰੀ ਨਾਲ ਇੰਨਾ ਥੱਲਿਓਂ ਪੱਧਰ ਇੰਨਾ ਉੱਚਾ ਹੋ ਗਿਆ।
ਹੂੰ ਜੀ। ਮਤਲਬ ਜੇ ਆਪਾਂ ਕਹਿ ਲਈਏ ਕਿ ਜੇ ਸੌ ਪਰਸੈਂਟ ਪਾਣੀ ਸਟੋਰ ਕਰਦੇ ਸੀ ਤੇ ਉਹ ਸੱਤਰ ਪਝੱਤਰ ਪਰਸੈਂਟ ਹੀ ਰਹਿ ਗਿਆ ਹੋਵੇ।
ਬਿਲਕੁਲ ਇਹੀ ਆ।
ਹੂੰ
BBMB ਨੇ ਉਹ ਸਿਲਟ ਜਿਹੜੀ ਐਡੀ ਜੰਮ ਗਈ, ਉਹਦੇ ਬਾਵਜੂਦ ਵੀ ਫਾਈਨਲ ਲੈਵਲ ਤੇ ਪਾਣੀ ਨੂੰ ਸਟੋਰ ਕਰਨ ਦੀ ਮਾਤਰਾ ਨਹੀਂ ਘਟਾਈ, ਜਿਹੜੀ ਕਿ ਪੱਚੀ ਪਰਸੈਂਟ ਘਟਣੀ ਚਾਹੀਦੀ ਹੈ।
ਹੂੰ ਹੂੰ ਜੀ ਜੀ
ਜੇ ਸਤਾਰਾਂ ਹਜ਼ਾਰ ਫੁੱਟ ਹੈਗੀ ਆ, ਜੇ ਉਹਦੇ ਚ ਤੁਸੀਂ ਦੇਖੋ ਵੀ ਥੱਲੇ ਬਜਰੀ ਕਿੰਨੀ ਜੰਮ ਗਈ ਹੈਗੀ ਆ, ਦਸ ਫੁੱਟ ਜੰਮੀ ਆ, ਵੀਹ ਫੁੱਟ, ਉਹਦੇ ਹਿਸਾਬ ਨਾਲ ਉਨਾ ਪਾਣੀ ਘੱਟ ਹੋਣਾ ਚਾਹੀਦਾ।
ਹੂੰ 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 ਜੀ।
BBMB ਇੰਨੀ ਜ਼ਿਆਦਾ ਸਿਲਟਿੰਗ ਹੋਣ ਦੇ ਬਾਵਜੂਦ ਵੀ ਉਸੇ ਲੈਵਲ ਤੇ ਪਾਣੀ ਜਮ੍ਹਾਂ ਕਰ ਰਿਹਾ ਜਿਹੜੇ ਲੈਵਲ ਤੇ ਜਦੋਂ ਉਹ ਬਣਾਇਆ ਗਿਆ ਸੀ, ਬਿਲਕੁਲ ਡੈਮ ਖਾਲੀ ਸੀ ਉਸ ਵੇਲੇ ਹੋਣਾ ਸੀਗਾ।
ਹੂੰ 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 ਹੂੰ
ਸੋ ਇਹ BBMB ਦੀ ਨਲਾਇਕੀ ਆ। ਉੱਨੀ ਸੌ ਅਠਾਸੀ ਦੇ ਹੜ੍ਹਾਂ ਤੋਂ ਬਾਅਦ BBMB ਨੇ ਕਿਹਾ ਸੀ ਵੀ ਅਸੀਂ ਜਿਹੜਾ ਹੈਗਾ ਇਹ ਸਿਲਟਿੰਗ ਦੀ ਤੇ ਇਹ ਜਿਹੜਾ ਜਿਹੜਾ ਵਾਧੂ ਆ ਰਿਹਾ ਹੈਗਾ ਗੰਦਮੰਦ, ਉਹਦੇ ਹਿਸਾਬ ਨਾਲ ਪਾਣੀ ਦਾ ਲੈਵਲ ਵਧਾਉਣ ਘਟਾਉਣ ਦਾ ਉਹ ਕਰਾਂਗੇ। ਹੁਣ ਜਿਹੜੇ ਮਾਹਰ ਆ ਉਹ ਕਹਿ ਰਹੇ ਆ ਵੀ ਸਤਾਰਾਂ ਹਜ਼ਾਰ ਫੁੱਟ ਵਾਲਾ ਨਹੀਂ ਚਾਹੀਦਾ, ਤੇਰਾਂ ਹਜ਼ਾਰ ਛੇ ਸੌ ਸਮਥਿੰਗ ਚਾਹੀਦਾ ਹੈਗਾ, ਵੀ ਉਹ ਇੰਨਾ ਥੱਲੇ ਚਾਹੀਦੀ।
ਹੂੰ
BBMB ਹਲੇ ਵੀ ਸਤਾਰਾਂ ਹਜ਼ਾਰ ਫੁੱਟ ਆ ਜਿਹੜਾ ਉਹ ਕਰ ਰਿਹਾ।
ਹੂੰ ਹੂੰ
ਸੋ ਉਹਦੇ ਵਿੱਚ ਜਦੋਂ ਐਕਸੈਸਿਵ ਵਾਟਰ ਆ ਗਿਆ, ਉਹਦੇ ਲਈ ਜਿਹੜਾ ਰਿਲੀਜ਼ ਕਰਨ ਦੇ ਪੈਟਰਨਸ ਨੇ, ਰਿਲੀਜ਼ ਕਰਨ ਦੇ ਪੈਟਰਨਸ ਵੀ ਜਦੋਂ ਇਹ ਖਬਰ ਚੱਲੀ ਤਾਂ ਕੁਝ ਸਵੈ ਸੇਵੀ ਸੰਸਥਾਵਾਂ ਨੇ ਪ੍ਰੈਸ ਕਾਨਫਰੰਸ ਕਰੀ ਆ ਵੀ ਪਿਛਲੇ ਪੰਦਰਾਂ ਵੀਹ ਦਿਨਾਂ ਦਾ ਡਾਟਾ ਹੀ ਗਾਇਬ ਕਰ ਦਿੱਤਾ।
ਜੀ ਜੀ ਹੂੰ ਹੂੰ ਹੂੰ
BBMB ਨੇ ਜਿਹੜੇ ਪਾਣੀ ਛੱਡਿਆ ਗਿਆ ਉਹਦਾ ਡਾਟਾ ਆਪਣੀ ਵੈਬਸਾਈਟ ਤੋਂ ਗਾਇਬ ਕਰ ਦਿੱਤਾ।
ਜੀ ਜੀ
ਉਹਨਾਂ ਸਮਾਜ ਸੇਵੀ ਸੰਸਥਾਵਾਂ ਨੇ ਇੰਟਰਨਲੀ ਰਿਸ਼ਵਤ ਦੇ ਕੇ ਜਾਂ ਕੁਝ ਹੋਰ ਕਾਰਜਾਂ ਰਾਹੀਂ ਐਕਚੁਅਲ ਡਾਟਾ ਕਢਾਇਆ, ਜਿਹੜਾ ਦੱਸ ਰਿਹਾ ਵੀ ਪਾਣੀ ਦਾ ਜਿਹੜਾ ਛੱਡਣ ਦਾ ਫਲੋ ਹੈਗਾ ਉਹ ਆਮ ਨਾਲੋਂ ਜ਼ਿਆਦਾ ਹੈਗਾ।
ਹੂੰ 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 ਹੂੰ
ਸੋ BBMB ਦੇ ਜਿਹੜੇ ਮਿਸਟਰ ਤ੍ਰਿਪਾਠੀ ਆ, ਉਹ ਸਿਆਣੇ ਬੱਚੇ ਬਣ ਰਹੇ ਆ ਭਾਰਤ ਸਰਕਾਰ ਦੇ, ਪੰਜਾਬ ਦੇ ਖਿਲਾਫ ਭੁਗਤ ਰਹੇ ਹੈਗੇ ਆ।
ਹੂੰ
ਉਹਨਾਂ ਦੀਆਂ ਗਲਤੀਆਂ ਜਿਹੜੀਆਂ ਜਿਹੜੇ ਸੁਧਾਰ ਉੱਨੀ ਸੌ ਅਠਾਸੀ ਤੋਂ ਹੋਣੇ ਚਾਹੀਦੇ ਸੀ, BBMB ਨੇ ਬਿਲਕੁਲ ਨਹੀਂ ਕਰੇ।
ਜੀ।
ਸਿਰਫ ਵੱਡੀਆਂ ਤਨਖਾਹਾਂ ਤੇ ਅਯਾਸ਼ੀਆਂ ਕਰਕੇ ਉਹ BBMB ਦੇ ਕਬਜ਼ਾ ਜਮਾ ਕੇ ਰੱਖਣਾ ਚਾਹੁੰਦੇ ਆ। ਸਾਰੀ ਲੀਡਰਸ਼ਿਪ ਹੈ ਐਂਟੀ ਪੰਜਾਬ ਹੈਗੀ ਆ। ਉਹਨਾਂ ਨੂੰ ਆਏ ਆ ਵੀ ਹਰਿਆਣਾ, ਰਾਜਸਥਾਨ ਬਚਣੇ ਚਾਹੀਦੇ ਆ, ਪੰਜਾਬ ਚਾਹੇ ਸਾਰਾ ਤਬਾਹ ਹੋ ਜਾਵੇ।
ਹੂੰ
ਸੋ ਆ ਜਿਹੜੀ ਸਿਲਟਿੰਗ ਦੀ ਹੈਗੀ ਆ, ਪਾਣੀ ਰਿਲੀਜ਼ ਕਰਨ ਦੀ ਹੈਗੀ ਹੈ, ਇਹ ਪ੍ਰੋਸੈਸ ਤੇ ਰਣਜੀਤ ਸਾਗਰ ਡੈਮ ਤੋਂ, ਪੌਂਗ ਡੈਮ ਤੋਂ ਤੇ ਭਾਖੜਾ ਤੋਂ, ਇਹਦੇ ਚ ਹੁਣ ਇਹ ਐਸਟੀਮੇਟ ਵੀ ਆ ਰਹੇ ਆ।
ਹੂੰ ਜੀ। ਹੂੰ
ਮਿਸਟਰ ਅਜੇਪਾਲ ਸਿੰਘ ਨੇ ਜਿਹੜੇ ਪਾਣੀਆਂ ਬਾਰੇ ਕਾਫੀ ਮਾਹਰ ਨੇ, ਨਵੇਂ ਪੁਨਰ ਸੁਰਜੀਤ ਅਕਾਲੀ ਦਲ ਜੁੜੇ ਹੋਏ ਨੇ, ਉਹਨਾਂ ਨੇ ਇੱਕ ਹੋਰ ਪੁਆਇੰਟ ਲਿਆਂਦਾ ਹੈਗਾ, ਕਹਿੰਦਾ ਵੀ ਜਦੋਂ ਜਦੋਂ ਭਾਰਤ ਤੇ ਪਾਕਿਸਤਾਨ ਦੀ ਝੜਪ ਹੋਈ ਸੀ, ਉਦੋਂ ਇੱਕ ਫੌਜੀ ਜਰਨੈਲ ਹੈਗਾ, ਉਹਨੇ ਕਿਹਾ ਸੀਗਾ ਵੀ ਪਾਣੀ ਨੂੰ ਅਸੀਂ ਵੈਪਨ ਦੇ ਤੌਰ ਤੇ ਵਰਤ ਸਕਦੇ ਹਾਂ, ਹਨਾ।
ਵੈਪਨ ਦੇ ਜੀ ਬਿਲਕੁਲ। ਹੂੰ
ਉਹ ਕਹਿੰਦਾ ਵੀ ਹੁਣ ਤੁਸੀਂ ਜੇ ਤੁਸੀਂ ਨਾ ਉਹਦੇ ਰਿਲੀਜ਼ ਪੁਆਇੰਟ ਦੇਖੋ ਤਿੰਨਾਂ ਡੈਮਾਂ ਦਾ, ਭਾਖੜਾ ਦਾ, ਪੌਂਗ ਡੈਮ ਦਾ ਤੇ ਰਣਜੀਤ ਸਾਗਰ ਦਾ, ਜੇ ਤੁਸੀਂ ਜਿਹੜੀ ਫਾਈਨਲੀ ਫੁੱਲ ਫਲੈਜਡ ਪਾਣੀ ਛੱਡਦੇ ਹੋ ਇਹਦੇ ਚੋਂ, ਤਾਂ ਸਾਰੀ ਮਾਝੇ ਵਾਲੀ ਬੈਲਟ ਤੇ ਸਾਰਾ ਲਾਹੌਰ ਆ ਜਿਹੜਾ ਉਹ ਡੁੱਬ ਜਾਏਗਾ,
ਹੂੰ ਜੀ ਹੂੰ ਮਤਲਬ ਪੰਜਾਬ ਨੂੰ ਇੱਕ ਐਜ਼ ਏ ਕੋਲੈਟਰਲ ਡੈਮੇਜ ਦੇ ਤੌਰ ਤੇ ਵਰਤਿਆ ਗਿਆ, ਅਸਲੀ ਨਿਸ਼ਾਨਾ ਜਿਹੜਾ ਪਾਕਿਸਤਾਨ ਹੈ।
ਡੈਮੇਜ ਦੇ ਤੌਰ ਤੇ ਜਿਹੜਾ ਵਰਤਿਆ ਗਿਆ। ਹਾਂਜੀ ਹਾਂ, ਪਾਕਿਸਤਾਨ, ਕਿਉਂਕਿ ਜੇ ਕਿਉਂਕਿ ਜਦੋਂ ਲਾਹੌਰ ਨੇ ਡੁੱਬਣਾ, ਲਾਹੌਰ ਦੇ ਡੁੱਬਣ ਤੋਂ ਪਹਿਲਾਂ ਆ ਅਜਨਾਲੇ ਤੋਂ ਲੈ ਕੇ ਫਿਰੋਜ਼ਪੁਰ ਵਾਲੀ ਜਿਹੜੀ ਸਾਰੀ ਬੈਲਟ ਹੈਗੀ ਆ, ਇਹ ਤਬਾਹ ਹੋਣੀ ਹੈਗੀ ਆ।
ਹੂੰ ਹੂੰ ਅਮ ਜੀ ਜੀ ਹੂੰ
ਸੋ ਉਹਨੇ ਕਿਹਾ ਵੀ it is weaponising of water, ਪਾਣੀ ਨੂੰ ਇੱਕ ਵੈਪਨ ਦੇ ਤੌਰ ਤੇ ਵਰਤਣ ਦੀ ਵੀ ਹੋਣੀ ਚਾਹੀਦੀ ਹੈ।
ਹੂੰ ਹੂੰ
ਸੋ B B M B ਆ ਜਿਹੜਾ ਉਹ ਭਾਰਤ ਸਰਕਾਰ ਦੇ ਹੁਕਮਾਂ ਤੇ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਿਹਾ ਹੈਗਾ।
ਹੂੰ ਹੂੰ
ਪੰਜਾਬ ਨੂੰ ਡੋਬਣ ਦੇ ਮਨਸੂਬਿਆਂ ਵਿੱਚ ਜਿਹੜਾ ਹੈਗਾ B B M B ਪੂਰੀ ਤਰ੍ਹਾਂ ਭਾਈਵਾਲ ਹੈਗਾ। ਸੋ ਸਿੱਖ ਸੰਸਥਾਵਾਂ ਨੂੰ, ਪੰਜਾਬ ਦੇ ਜਾਇਆਂ ਨੂੰ ਤੇ ਹੋਰ ਸਾਰੇ ਜਿਹੜੇ ਰੈਜ਼ੀਡੈਂਟ ਆ, ਬਿਯੋਂਡ ਪਾਰਟੀ ਲਾਈਨ, ਬਿਯੋਂਡ ਧਰਮ, ਹਿੰਦੂ ਤੇ ਸਿੱਖ ਜਾਂ ਜਿੰਨੇ ਵੀ ਹੋਰ ਧਰਮ ਰਹਿੰਦੇ ਨੇ, ਵੀ ਉਹਨਾਂ ਨੂੰ ਪੰਜਾਬ ਮਾਨ ਧਰਤੀ, ਕਿਉਂਕਿ ਜਦੋਂ ਡੁੱਬਣਾ ਉਹਨੇ ਹਿੰਦੂ ਸਿੱਖ ਨਹੀਂ ਦੇਖਣਾ।
ਹੂੰ
ਸੋ ਆਓ ਐਜ਼ ਏ ਪੰਜਾਬੀ ਇਕੱਠੇ ਹੋਈਏ, ਸੈਂਟਰ ਸਰਕਾਰ ਦੀ ਇਸ ਜ਼ਿਆਦਤੀ ਦੇ ਖਿਲਾਫ ਇੱਕ ਪੰਜਾਬੀ ਹੋਣ ਦੇ ਨਾਤੇ, ਪੰਜਾਬ ਦੀ ਧਰਤੀ ਦੇ ਜਾਏ ਹੋਣ ਦੇ ਨਾਤੇ ਇਕੱਠੇ ਹੋ ਕੇ ਸੰਘਰਸ਼ ਕਰੀਏ, ਤਾਂ ਕਿ ਇਹ B B M B ਦੀਆਂ ਜਿਹੜੀਆਂ ਚਲਾਕੀਆਂ ਨੇ ਤੇ ਜਿਹੜੀਆਂ ਹੁਸ਼ਿਆਰੀਆਂ ਨੇ ਪੰਜਾਬ ਦੇ ਖਿਲਾਫ, ਉਹਨਾਂ ਨੂੰ ਭਾਂਜ ਦਿੱਤੀ ਜਾ ਸਕੇ।
ਹੂੰ ਹੂੰ ਤੇ ਸਰਦਾਰ ਅਵਤਾਰ ਸਿੰਘ ਜੀ, ਦੂਜੇ ਬੰਨੇ ਜਿਹੜੀ B B M B ਦੀ ਸਥਾਪਨਾ ਹੈਗੀ ਹੈ, ਜਾਂ ਆਪਾਂ ਕਹਿ ਲਈਏ ਕਿ ਜੇ ਆਪਾਂ ਸਿੱਧੇ ਲਫ਼ਜ਼ਾਂ 'ਚ ਸਮਝਣ ਦੀ ਕੋਸ਼ਿਸ਼ ਕਰਨੀ ਹੋਵੇ ਕਿ ਪੰਜਾਬ ਦੇ ਵਿੱਚ ਉੱਪਰੋਂ ਤੇ ਜੇ ਆਪਾਂ ਕਹੀਏ ਕਿ ਮੌਨਸੂਨ ਆਉਂਦੀ ਹੈ ਇਸ ਸਮੇਂ 'ਚ ਥੋੜ੍ਹਾ ਬਹੁਤਾ ਪਾਣੀ ਤੇ ਵੱਧ ਆਉਂਦਾ ਹੀ ਹੈਗਾ ਹੈ, ਸਾਉਣ ਦੇ ਮਹੀਨੇ 'ਚ ਆਪਾਂ ਵੀ ਇਹ ਸੁਣਿਆ ਹੈਗਾ ਹੈ, ਉਹ ਪਾਣੀ ਨੂੰ ਜਿਹੜਾ ਹੈ ਪੰਜਾਬ ਜਰ ਜਾਂਦਾ ਹੈਗਾ, ਜਾਂ ਕਿਉਂਕਿ ਉਹ ਪਾਣੀ ਡਿੱਗਦਾ ਹੈ ਜ਼ਮੀਨ ਦੇ ਥੱਲੇ ਚੱਲ ਜਾਂਦਾ ਹੈ, ਜਾਂ ਆਪਾਂ ਕਹਿ ਲਈਏ ਕਿ ਖੇਤਾਂ 'ਚ ਵੀ ਚੱਲ ਜਾਂਦਾ ਹੈ।
ਜਰ ਜਾਂਦਾ ਜਰ ਜਾਂਦਾ।
ਪਰ ਦੂਜੇ ਬੰਨੇ ਜਦੋਂ ਪਾਣੀ ਪਿੱਛੋਂ ਛੱਡਿਆ ਜਾਂਦਾ ਹੈ ਕਿ ਹੁਣ ਉੱਥੇ ਵੀ ਮੀਂਹ ਪੈ ਰਿਹਾ ਹੈ, ਫਿਰ ਉਹ ਪਿੱਛੇ ਵਾਲਾ ਪਾਣੀ ਤੇ ਸਟੋਰੇਜ ਕੀਤਾ ਹੋਇਆ ਪਾਣੀ ਉਹ ਛੱਡਿਆ ਜਾਂਦਾ B B M B ਦੇ ਵੱਲੋਂ। ਤੇ ਇਹਦੀ ਸਥਾਪਨਾ ਨੂੰ ਲੈ ਕੇ ਇਹਦਾ ਅਸਲ ਮਕਸਦ ਕੀ ਹੈ? ਕਿਉਂਕਿ ਪਾਣੀ ਦਾ ਫਲੋ ਜੇ ਸਿੱਧਾ ਸਿੱਧਾ ਜਾਂਦਾ ਰਹੇ, ਨੈਚੁਰਲ ਰਵੇ, ਕੀ ਇਹਦਾ ਕੋਈ ਪੰਜਾਬ ਨੂੰ ਫਾਇਦਾ ਹੈ? ਤੇ ਪੰਜਾਬ ਦੇ ਕੋਲ ਫਿਰ ਇਸ ਦਾ ਕੰਟਰੋਲ ਕਿਉਂ ਨਹੀਂ ਹੈ? ਕਿਉਂਕਿ ਪੰਜਾਬ ਇਹਦਾ ਮੇਰਾ ਖਿਆਲ ਉਨਤਾਲੀ ਚਾਲੀ ਪਰਸੈਂਟ ਤੱਕ ਖਰਚਾ ਜਿਹੜਾ ਹੈ B B M B ਨੂੰ ਚਲਾਉਣ ਦਾ, ਈਵਨ ਕਿ ਸ਼ਾਇਦ ਇਹਨਾਂ ਦੀ ਜਿਹੜੀ ਤਨਖਾਹ ਜਾਂਦੀ ਹੈ ਉਹ ਵੀ ਪੰਜਾਬ ਦੇ ਖਰਚੇ ਤੋਂ ਹੀ ਜਾਂਦੀ ਹੋਏਗੀ, ਤੇ ਪੰਜਾਬ ਨੂੰ ਹੀ ਡੁਬੋਇਆ ਜਾ ਰਿਹਾ।
ਦੇਖੋ ਜੀ, ਜਿਹੜਾ B B M B ਦਾ ਸਾਰਾ ਸੰਕਟ ਹੈ, ਇਹਦੀ ਸਥਾਪਨਾ ਹੈਗੀ ਆ ਜਿਹੜੀ ਉਹ ਵਿਧਾਨ ਦੇ ਅਨੁਸਾਰ ਨਹੀਂ ਹੈਗੀ, ਹਨਾ। ਸੋ ਬੇਸ਼ੱਕ ਇਹਨਾਂ ਨੇ ਕਾਨੂੰਨ ਪਾਰਲੀਮੈਂਟ ਵਿੱਚ ਕੁਝ ਬਣਾ ਲਿਆ ਹੋਗਾ, ਸੰਵਿਧਾਨ ਤੇ ਕਾਨੂੰਨ ਵਿੱਚ ਵੱਖਰੇ ਫਰਕ ਨੇ।
ਹੂੰ
ਭਾਰਤ ਵਿੱਚ ਜਿਹੜੇ ਪੰਜਾਹ ਸਾਲ ਪੁਰਾਣੇ ਡੈਮ ਆ, ਉਹਨਾਂ ਦੀ ਗਿਣਤੀ ਨੌ ਸੌ ਪੰਜਾਹ ਹੈਗੀ ਆ। ਸਭ ਤੋਂ ਵੱਧ ਡੈਮ ਮਹਾਰਾਸ਼ਟਰ, ਗੁਜਰਾਤ ਤੇ ਮੱਧ ਪ੍ਰਦੇਸ਼ ਵਿੱਚ ਹੈਗੇ ਆ।
ਹੂੰ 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 ਜੀ
ਇੱਥੇ ਸਭ ਤੋਂ ਜ਼ਿਆਦਾ ਇਹਨਾਂ ਤਿੰਨਾਂ ਰਾਜਾਂ ਵਿੱਚ ਜਿਹੜੇ ਡੈਮ ਨੇ, ਸਾਰਿਆਂ ਤਿੰਨਾਂ ਰਾਜਾਂ ਦੇ ਡੈਮਾਂ ਦਾ ਪੂਰਾ ਕੰਟਰੋਲ ਰਾਜ ਸਰਕਾਰ ਕੋਲ ਹੈ।
ਹੂੰ ਜਿਹੜੀ ਉੱਥੋਂ ਦੀ ਮਹਾਰਾਸ਼ਟਰ ਦਾ ਮਹਾਰਾਸ਼ਟਰ ਸਰਕਾਰ ਕੋਲ, ਤਾਮਿਲਨਾਡੂ ਦਾ ਉਹਨਾਂ ਦੀ ਕੋਲ ਹੋਏਗਾ ਜੀ।
ਹਾਂਜੀ ਹਾਂਜੀ ਬਿਲਕੁਲ, ਤਮਿਲਨਾਡੂ, ਮਹਾਰਾਸ਼ਟਰ, ਗੁਜਰਾਤ, ਮੱਧ ਪ੍ਰਦੇਸ਼, ਇਹਨਾਂ ਸਾਰੇ ਰਾਜਾਂ ਦੇ ਡੈਮਾਂ ਦਾ ਪ੍ਰਬੰਧ ਸਟੇਟ ਸਰਕਾਰ ਕੋਲ ਆ।
ਹੂੰ ਹੂੰ ਜੀ
ਇਹ ਨਹੀਂ ਹੈਗਾ ਵੀ ਮੱਧ ਪ੍ਰਦੇਸ਼ ਦੇ ਡੈਮਾਂ ਤੇ ਗੁਜਰਾਤ, ਰਾਜਸਥਾਨ ਤੇ ਉੱਤਰ ਪ੍ਰਦੇਸ਼ ਦਾ ਵੀ ਹੱਕ ਹੈ।
ਹੂੰ
ਇਹ ਨਹੀਂ ਹੈਗਾ ਵੀ ਮਹਾਰਾਸ਼ਟਰ ਦੇ ਡੈਮਾਂ ਤੇ ਗੁਜਰਾਤ ਦਾ, ਆਂਧਰਾ ਦਾ ਤੇ ਤਮਿਲਨਾਡੂ ਦਾ ਹੱਕ ਹੈ।
ਹੂੰ ਜੀ।
ਹਰੇਕ ਸਟੇਟ ਦੇ ਤੁਸੀਂ ਦੇਖੋ ਨੌ ਸੌ ਪੰਜਾਹ ਡੈਮ ਆ, ਨੌ ਸੌ ਪੰਜਾਹ ਤੋਂ ਨੌ ਸੌ ਪੰਜਾਹ ਦਾ ਹੀ ਜਿਹੜਾ ਜਿਹੜਾ ਪ੍ਰਬੰਧ ਆ ਰਾਜ ਸਰਕਾਰ ਕੋਲ ਹੈ।
ਹੂੰ ਹੂੰ
ਉਹ ਰਾਜ ਮਾਲਕ ਨੇ ਕਿਉਂਕਿ ਉਹਨਾਂ ਦੀ ਧਰਤੀ ਤੇ ਡੈਮ ਉਸਾਰਿਆ ਗਿਆ।
ਜੀ।
ਸੋ ਪੰਜਾਬ ਦੇ ਤਿੰਨੇ ਡੈਮ ਆ ਜਿਹੜੇ, ਉਹ ਪੰਜਾਬ ਦੀ ਧਰਤੀ ਤੇ ਉਸਾਰੇ ਜਾਣ ਦੇ ਬਾਵਜੂਦ ਅਸੀਂ ਉਹਨਾਂ ਦੇ ਮਾਲਕ ਨਹੀਂ ਹੈਗੇ।
ਹੂੰ
ਸਿਰਫ ਪੰਜਾਬ ਇੱਕ ਇਹ ਹੈਗਾ। ਇਹਨੂੰ ਸਰਦਾਰ ਸੁਖਦੇਵ ਸਿੰਘ ਨੇ ਐਕਸੈਸਿਵ ਮੈਨੇਜਮੈਂਟ ਕਿਹਾ ਵੀ ਇਹ ਐਕਸੈਸਿਵ ਮੈਨੇਜਮੈਂਟ ਦੇ ਦੁਖਾਂਤ ਦਾ ਸ਼ਿਕਾਰ ਹੈ।
ਹੂੰ
ਮਾਲਕ ਪੰਜਾਬ ਹੈ, ਪੰਜਾਬ ਦੀ ਧਰਤੀ ਤੇ ਡੈਮ ਉਸਾਰੇ ਆ। ਸਾਡੇ ਨਾਲ ਧੋਖਾ ਕਰਕੇ ਹਰਿਆਣਾ, ਰਾਜਸਥਾਨ, ਦਿੱਲੀ ਤੇ ਚੰਡੀਗੜ੍ਹ ਨੂੰ ਬਰਾਬਰ ਦੇ ਭਾਈਵਾਲ ਬਣਾ ਦਿੱਤਾ ਗਿਆ, ਜਦੋਂ ਕਿ ਗੁਜਰਾਤ, ਮੱਧ ਪ੍ਰਦੇਸ਼, ਤਮਿਲਨਾਡੂ ਤੇ ਮਹਾਰਾਸ਼ਟਰ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਆ।
ਹੂੰ ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਜੀ ਜੀ।
ਇਹ ਸਿਰਫ ਪੰਜਾਬ ਦਾ ਐਕਸੈਸਿਵ ਕੇਸ ਹੈਗਾ ਵੀ ਚਾਰ ਬੰਦੇ ਨਾਲ ਲਾਤੇ। ਹੁਣ ਦੇਖੋ ਉਹ ਤਿੰਨੇ ਜਣੇ ਜਾਂ ਚਾਰੇ ਜਣੇ ਆਪਸ ਵਿੱਚ ਵੋਟ ਪਾ ਕੇ ਮਾਲਕ ਨੂੰ ਹਰਾ ਦਿੰਦੇ ਆ।
ਹੂੰ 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 ਹੂੰ
ਹਨਾ, ਜਿਹੜਾ ਮਾਲਕ ਆ ਪੰਜਾਬ ਉਹ ਹਾਰ ਜਾਂਦਾ ਕਿਉਂਕਿ ਜਿਹੜੇ ਉਹਦੇ ਨਾਲ ਡੁਪਲੀਕੇਟ ਭਾਈਵਾਲ।
ਹੂੰ ਜੀ। ਤੇ ਦੂਜੇ ਬੰਨੇ ਆਪਾਂ ਦੇਖੋ ਨਾ ਕਿ ਹੁਣ ਜਦੋਂ ਡੁੱਬਣਾ ਹੈ ਤੇ ਉਦੋਂ ਪੰਜਾਬ, ਜਦੋਂ ਆਪਾਂ ਕਹਿ ਲਈਏ ਕਿ ਪਾਣੀ ਚਾਹੀਦਾ ਉਦੋਂ ਕਹਿੰਦੇ ਵੀ ਸਾਨੂੰ ਬਾਕੀ ਦੇ ਮਹੀਨਿਆਂ 'ਚ ਸਾਨੂੰ ਵੀ ਪਾਣੀ ਦੇ ਦਿਓ, ਪਰ ਜਦੋਂ ਡੁੱਬਣਾ ਹੁੰਦਾ ਉਦੋਂ ਇਕੱਲਾ ਪੰਜਾਬ, ਤੁਸੀਂ ਉਦੋਂ ਪੰਜਾਬ ਰੱਖੋ।
ਹਾਂਜੀ ਹਾਂਜੀ, ਉਦੋਂ ਤੁਸੀਂ ਆ ਤੁਸੀਂ ਪੰਜਾਬ ਰੱਖੋ।
ਫਿਰ ਜਾਂ ਤੇ ਇਹੋ ਨਾ ਬਾਕੀ ਦੇ ਸੂਬਿਆਂ 'ਚ ਵੀ ਇਸੇ ਫਲੋ ਦੇ ਵਿੱਚ ਸਾਰਿਆਂ ਦੇ ਗੇਟ ਖੋਲ੍ਹੇ ਜਾਣ ਕਿ ਪਾਣੀ ਇਕੱਲਾ ਪੰਜਾਬ ਨਾ ਡੁੱਬੇ, ਜਿੰਨਾ ਜਿੰਨਾ ਜੇ ਚਾਲੀ ਪਰਸੈਂਟ ਪੰਜਾਬ ਡੁੱਬੇ, ਚਾਲੀ ਪਰਸੈਂਟ ਬਾਕੀ ਦੇ ਵੀ ਜਿਹੜੇ ਹੈਗੇ ਉਹਨਾਂ 'ਚ ਵੀ ਓਨਾ ਕੁ ਪਾਣੀ ਜਾਵੇ, ਘੱਟੋ ਘੱਟ ਧੱਕਾ ਦੇਣਾ ਹੋਵੇ।
ਹਾਂ ਵੀ ਸਾਰੇ, ਹਾਂ ਫਲੋ ਚ, ਹਾਂਜੀ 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 ਹਾਂਜੀ। ਸੋ ਉਹੀ ਹੈ ਵੀ ਸਿਰਫ ਹੜ੍ਹ ਵੇਲੇ ਪੰਜਾਬ ਨੂੰ ਪੰਜਾਬ ਤੱਕ ਸੀਮਿਤ ਰੱਖਿਆ ਜਾਂਦਾ, ਜਦੋਂ ਹੜ੍ਹ ਦੀ ਸਥਿਤੀ ਖਤਮ ਹੋ ਗਈ ਫਿਰ ਕਹਿੰਦੇ ਸਾਡਾ ਸਾਰਿਆਂ ਦਾ ਜਿੱਦਾਂ ਹੋਰ।
ਹੂੰ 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 ਜੀ ਜੀ, ਸਹੀ ਗੱਲ ਹੈ।
ਜਾਂ ਤਾਂ ਤੁਸੀਂ ਹੜ੍ਹ ਵੀ ਉਨੇ ਲਓ ਜਿੰਨ ਜਿੰਨਾ ਤੁਸੀਂ ਨਾਰਮਲ ਤੇ ਪਾਣੀ ਨੇ।
ਹੂੰ
ਸੋ ਇਹ ਐਕਸੈਸਿਵ ਮੈਨੇਜਮੈਂਟ ਆ। ਪੂਰੇ ਭਾਰਤ ਵਿੱਚ ਹੋਰ ਕੋਈ ਵੀ ਡੈਮ ਨਹੀਂ ਜਿਹਦੇ ਤੇ ਮਾਲਕ ਰਾਜ ਦਾ ਕਬਜ਼ਾ ਨਾ ਹੋਵੇ। ਜਿਹੜੇ ਸਾਨੂੰ ਕਹਿੰਦੇ ਆ ਨਾ ਵੀ ਵੀ ਗੁਰੂ ਸਾਹਿਬ ਦਾ ਸੰਦੇਸ਼ ਆਇਆ, ਉਹ ਉਹ ਇੱਕ ਵੱਖਰੀਆਂ ਗੱਲਾਂ ਨੇ।
ਹੂੰ
ਮਾਲਕੀ ਸਾਡੀ ਮੰਨੋ, ਅਸੀਂ ਸਾਰਿਆਂ ਨੂੰ ਪਾਣੀ ਵੀ ਦੇਵਾਂਗੇ ਗੁਰੂ ਸਾਹਿਬ ਦੇ ਸੰਦੇਸ਼ ਅਨੁਸਾਰ, ਔਰ ਜਦੋਂ ਹੜ੍ਹ ਆਇਆ ਤੇ ਹੜ੍ਹ ਵੀ ਉਨਾ ਹੀ ਫਿਰ ਲੈਣਾ ਪੈਣਾ ਉਹਨਾਂ ਨੂੰ, ਹਨਾ।
ਹੂੰ ਹੂੰ
ਸੋ ਇੱਕੋ ਇੱਕ ਸਟੇਟ, ਇਹ ਧੱਕਾ ਬਿਲਕੁਲ। ਅਸੀਂ ਮਾਲਕ ਹੋਈਏ, ਸਾਡੀ ਧਰਤੀ ਤੇ ਤਿੰਨ ਡੈਮ ਆ ਤੇ ਉਹਦੇ ਮਾਲਕ ਹਰਿਆਣਾ, ਰਾਜਸਥਾਨ ਤੇ ਦਿੱਲੀ ਨੂੰ ਵੀ ਬਣਾਇਆ ਗਿਆ ਹੋਇਆ ਨਾ। ਸੋ ਇਹ ਬਿਲਕੁਲ ਵੀ ਇਸ ਤਰ੍ਹਾਂ ਨਹੀਂ ਹੈਗਾ। ਇਹਦੇ ਨਾਲ ਹੀ ਤੁਸੀਂ ਦੇਖੋ ਜਮਨਾ ਨਦੀ ਤੇ ਤਿੰਨ ਬਰਾਜ ਨੇ, ਜਮਨਾ ਨਦੀ ਤੇ ਤਿੰਨ ਬਰਾਜ ਨੇ ਔਰ ਤਿੰਨਾਂ ਬਰਾਜਾਂ ਦਾ ਕੰਟਰੋਲ ਵੱਖ-ਵੱਖ ਸਟੇਟਾਂ ਕੋਲ ਹੈਗਾ।
ਹੂੰ
ਜਿਹੜਾ ਜਿਹੜਾ ਵਜੀਦਪੁਰ ਬਰਾਜ ਆ ਉਹਦੀ ਮਾਲਕੀ ਦਿੱਲੀ ਸਟੇਟ ਕੋਲ ਹੈਗੀ ਆ ਕਿਉਂਕਿ ਉਹ ਦਿੱਲੀ ਦੇ ਨੇੜੇ ਪੈਂਦਾ ਹੈਗਾ। ਉਸ ਬਰਾਜ ਚੋਂ ਕਿੰਨਾ ਪਾਣੀ ਰੱਖਣਾ, ਕਿੰਨਾ ਛੱਡਣਾ, ਇਹ ਦਿੱਲੀ ਦੀ ਸਰਕਾਰ ਫੈਸਲਾ ਕਰਦੀ ਆ। ਹਰਿਆਣੇ ਤੇ ਰਾਜਸਥਾਨ ਤੇ ਉੱਤਰ ਪ੍ਰਦੇਸ਼ ਦਾ ਉਹਦੇ ਵਿੱਚ ਕੋਈ ਲੈਣ ਦੇਣ ਨਹੀਂ ਹੈਗਾ। ਉਹਦੇ ਨਾਲ ਅਗਲਾ ਬਰਾਜ ਹੈਗਾ ਆਈਟੀਓ ਬਰਾਜ।
ਜੀ।
ਆਈਟੀਓ ਬਰਾਜ ਤੇ ਪੂਰੀ ਤਰ੍ਹਾਂ ਹਰਿਆਣੇ ਦਾ ਕਬਜ਼ਾ ਹੈ।
ਹੂੰ ਹੂੰ
ਹਰਿਆਣਾ ਸਰਕਾਰ ਆਈਟੀਓ ਬਰਾਜ ਦੇ ਲੈਣ ਦੇਣ ਤੇ ਉਹਦਾ ਜਿਹੜਾ ਕਾਰਜ ਖੇਤਰ ਹੈਗਾ, ਸੋ ਉਹਦੇ ਬਾਰੇ ਹਰਿਆਣਾ ਸਰਕਾਰ, ਸਿਰਫ ਤੇ ਸਿਰਫ ਹਰਿਆਣਾ ਸਰਕਾਰ ਫੈਸਲਾ ਕਰਦੀ ਹੈ।
ਹੂੰ
ਤੇ ਆਖਰੀ ਜਿਹੜਾ ਹੈਗਾ ਬਰਾਜ ਓਖਲਾ ਬਰਾਜ ਹੈਗਾ।
ਹੂੰ
ਓਖਲਾ ਬਰਾਜ ਤੇ ਉੱਤਰ ਪ੍ਰਦੇਸ਼ ਸਰਕਾਰ ਦਾ ਕਬਜ਼ਾ।
ਉਹਦੀ ਚਾਲ ਚੱਲਣ, ਉਹਦੀ ਰਹਿਨੁਮਾਈ ਔਰ ਉਹਦੇ ਪ੍ਰਬੰਧ ਦਾ ਮਸਲਾ ਉੱਤਰ ਪ੍ਰਦੇਸ਼ ਸਰਕਾਰ ਕੋਲ ਆ। ਇਹ ਇੱਕੋ ਹੀ ਜਮਨਾ ਨਦੀ ਤੇ ਤਿੰਨ ਸਟੇਟਾਂ ਦੇ ਅਧਿਕਾਰ ਹੋਣ ਦੇ ਬਾਵਜੂਦ ਵੀ ਜਿਹੜੇ ਬਰਾਜ ਨੇ ਉਹਨਾਂ ਦੀ ਨਿਸ਼ਾਨਦੇਹੀ ਕੀਤੀ ਆ ਵੀ ਕਿਹਨੇ ਕਿਹੜੇ ਬਰਾਜ ਤੇ ਕਾਰਜ ਕਰਨਾ ਹੈਗਾ।
ਜੀ। ਹੂੰ
ਇਹ ਤਿੰਨੇ ਕਸੀ ਇੱਕ ਦੂਜੇ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਦੇ। ਕਦੀ ਹਰਿਆਣੇ ਨੇ ਕਿਹਾ ਹੋਵੇ ਵੀ ਅਸੀਂ ਦਿੱਲੀ ਤੋਂ ਪਾਣੀ ਲੈਣਾ, ਕਦੀ ਉੱਤਰ ਪ੍ਰਦੇਸ਼ ਨੇ ਕਿਹਾ ਹੋਵੇ ਵੀ ਅਸੀਂ ਹਰਿਆਣੇ ਦਾ ਪਾਣੀ ਦੱਬਣਾ, ਕਦੀ ਨਹੀਂ ਹੋਇਆ।
ਹੂੰ ਜੀ।
ਸਿਰਫ ਪੰਜਾਬ ਦੇ ਮਸਲੇ ਤੇ ਆ ਕੇ ਹੁੰਦਾ, ਕਿਉਂਕਿ ਐਕਸੈਸਿਵ ਮੈਨੇਜਮੈਂਟ ਆ। ਪੰਜਾਬ ਨੂੰ ਇਹ ਸਬਕ ਸਿਖਾਉਣ ਲਈ ਵੀ ਤੁਸੀਂ ਦੂਜੇ ਦਰਜੇ ਦੇ ਸ਼ਹਿਰੀ ਹੋ।
ਇਹਦੀ ਇਹਦੀ ਜਿਹੜੀ ਆਪਾਂ ਕਹਿ ਲਈਏ ਕਿ ਜੜ ਜਿਹੜੀ ਹੈ ਅਠੱਤਰ, ਉਨਾਸੀ ਤੇ ਅੱਸੀ, ਮੇਰਾ ਖਿਆਲ ਤਿੰਨ ਧਾਰਾਵਾਂ ਨੇ ਜਿਹੜੀਆਂ ਪੰਜਾਬ ਪੁਨਰਗਠਨ ਐਕਟ ਦੀਆਂ ਹੈਗੀਆਂ ਨੇ, ਉੱਥੇ ਪਈ ਹੋਈ ਹੈ।
ਹਾਂਜੀ, ਉਹਦੇ 'ਚ ਪਈ ਆ, ਉਹਦੇ 'ਚ ਪਈ ਆ।
ਤੇ ਫਿਰ ਉਹਨੂੰ ਮੌਜੂਦਾ ਸਰਕਾਰਾਂ ਜਾਂ ਆਪਾਂ ਕਹਿ ਲਈਏ ਕਿ ਚਲੋ ਦਰਬਾਰਾ ਸਿੰਘ ਨੇ ਜਦੋਂ ਕੇਸ ਵਾਪਸ ਲਿਆ, ਉਸ ਤੋਂ ਬਾਅਦ ਕੀ ਕਦੀ ਕੋਈ ਇਸ ਤਰ੍ਹਾਂ ਦੀ ਤਿਆਰੀ ਜਾਂ ਕਦੀ ਇਸ ਤਰ੍ਹਾਂ ਦੀ ਕੋਈ ਮੁਹਿੰਮ ਨਹੀਂ ਵਿੱਢੀ ਗਈ ਕਿ ਉਹ ਕੰਟਰੋਲ ਜਿਹੜਾ ਹੈ ਜਾਂ ਉਹ ਧਾਰਾਵਾਂ ਨੂੰ ਕੈਂਸਲ ਕਰਾਇਆ ਜਾਵੇ ਜੇ ਉਹ ਗੈਰ ਸੰਵਿਧਾਨਕ ਹੈਗੀਆਂ ਤੇ?
ਨਹੀਂ, ਜੇ ਜਿਹੜੇ ਮੁੱਖ ਮੰਤਰੀ ਆਉਂਦੇ ਰਹੇ ਆ ਉਹ ਤੋਂ ਬਾਅਦ, ਦਰਬਾਰਾ ਸਿੰਘ ਤੋਂ ਬਾਅਦ ਵੀ, ਉਹਨਾਂ ਨੂੰ ਆਏ ਵੀ ਆਪਣਾ ਰੋਟੀ ਪਾਣੀ ਚਲਾਈ ਚੱਲੋ, ਸਾਨੂੰ ਐਡਾ ਵੱਡਾ ਸੈਂਟਰ ਸਰਕਾਰ ਨਾਲ ਪੰਗਾ ਲੈਣ ਦੀ ਲੋੜ ਨਹੀਂ, ਉਹ ਸਰਕਾਰ ਸਾਡੀ ਸਰਕਾਰ ਤੋੜ ਦੇਗੀ।
ਹੂੰ ਜੀ। ਹੂੰ ਹੂੰ
ਬਾਦਲ ਕਿਆਂ ਨੂੰ ਵੀ ਇਹੀ ਸੀਗਾ, ਕੈਪਟਨ ਕੈਪਟਨ ਅਮਰਿੰਦਰ ਸਿੰਘ ਨੇ ਪਾਣੀ ਦੇ ਬਾਕੀ ਸਮਝੌਤੇ ਰੱਦ ਕਰ ਦਿੱਤੇ, ਪਰ ਅਠੱਤਰ ਉਨਾਸੀ ਅੱਸੀ ਰੱਖ ਰੱਖੀ ਹੈਗੀ ਆ। It ਮੀਨਸ ਵੀ ਇਹ ਵੱਡਾ ਕਾਰਜ ਹੋ ਜਾਣਾ, ਮੇਰੀ ਸਰਕਾਰ ਟੁੱਟ ਜਾਏਗੀ।
ਜੀ। ਹੂੰ
ਹੁਣ ਨਜ਼ਾਰੇ ਲੈਂਦੇ ਆ ਮੁੱਖ ਮੰਤਰੀ ਦੇ ਤੌਰ ਤੇ।
ਹੂੰ
ਸਿਰਫ ਇਹਨਾਂ ਨਜ਼ਾਰਿਆਂ ਨੇ ਤੇ ਕਰਪਟ ਪੋਲੀਟੀਸ਼ੀਅਨਸ ਨੇ ਪੰਜਾਬ ਨੂੰ ਹਰਾਇਆ ਹੋਇਆ ਹੈ।
ਹੂੰ
ਨਹੀਂ ਕੋਈ ਅੱਜ ਵੀ ਚੁਰਾਨਵੇਂ ਜਾਂ ਪਚਾਨਵੇਂ ਵਿਧਾਇਕ ਨੇ ਤੁਹਾਡੇ ਕੋਲ, ਇੱਕ ਮਤਾ ਪਾਓ, ਵਿਧਾਨ ਸਭਾ ਦਾ ਸੈਸ਼ਨ ਬੁਲਾਓ, ਅਠੱਤਰ ਉਨਾਸੀ ਅੱਸੀ ਰੱਦ ਕਰੋ।
ਜੀ।
ਨਹੀਂ ਕਰਨਗੇ, ਕਿਉਂਕਿ ਉੱਪਰੋਂ ਹੋਮ ਮਿਨਿਸਟਰੀ ਦਾ ਆ ਜਾਂਦਾ ਵੀ ਸਰਕਾਰ ਤੋੜ ਦਿਆਂਗੇ।
ਹੂੰ ਹੂੰ
ਸਿਰਫ ਇਹ ਵੀ ਸਾਡੀ ਸਰਕਾਰ ਬਚੀ ਰਹੇ, ਪੰਜਾਬ ਚਾਹੇ ਸਾਰਾ ਤਬਾਹ ਹੋ ਜਾਏ, ਜਦੋਂ ਤੱਕ ਅਸੀਂ ਕਰਪਟ ਪੋਲੀਟੀਸ਼ੀਅਨ ਤੋਂ ਖਹਿੜਾ ਨਹੀਂ ਛਡਾਉਂਦੇ, ਉਦੋਂ ਤੱਕ ਸਾਰਾ ਇਹ ਮਸਲਾ ਇਸ ਤਰ੍ਹਾਂ ਹੀ ਖੜਾ ਰਹੇਗਾ।
ਹੂੰ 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 ਜੀ ਬਿਲਕੁਲ ਜੀ। ਜਦੋਂ ਤੱਕ ਜੇ ਆਪਾਂ ਕਹੀਏ ਕਿ ਸਾਡੇ ਕੋਲ ਆਪਣੇ ਫੈਸਲੇ ਲੈਣ ਦਾ ਅਧਿਕਾਰ ਨਹੀਂ ਹੈ, ਸਾਡੇ ਫੈਸਲੇ ਕਿਤੇ ਉੱਪਰ ਬੈਠ ਕੇ ਹੁੰਦੇ ਨੇ, ਤੇ ਉਦੋਂ ਤੱਕ ਇਹੋ ਜਿਹੀਆਂ ਸਥਿਤੀਆਂ ਜਿਹੜੀਆਂ ਨੇ ਬਾਰ-ਬਾਰ ਆਉਂਦੀਆਂ ਰਹਿਣਗੀਆਂ। ਪਰ ਐਜ਼ ਏ ਕੌਮ ਸਾਨੂੰ ਹਰੇਕ ਤਰ੍ਹਾਂ ਦੀ ਜਿਹੜੀ ਸਿਚੁਏਸ਼ਨ ਹੈ ਉਸ ਤੋਂ ਜੂਝਣਾ ਪਵੇਗਾ। ਇਹਨਾਂ ਤੋਂ ਅਸੀਂ ਕਿਨਾਰਾ ਕਰਕੇ ਸਿਰਫ ਕੁਝ ਗੱਲਾਂ ਕਰਕੇ ਜਿਹੜਾ ਹੈ ਇਹਨਾਂ ਤੋਂ ਪਾਸੇ ਨਹੀਂ ਹਟ ਸਕਦੇ।